ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਜੀ, ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਵੀਰ ਭੈਣ ਭਰਾ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਜਿੰਨੇ ਵੀ ਆਪਣੇ ਬਲੌਗ ਤੇ ਵੀਰ ਭੈਣ ਭਰਾ ਕਮੈਂਟ ਕਰਦੇ, ਲਾਈਕ ਸ਼ੇਅਰ ਕਰਦੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ। ਆਪਣੇ ਬਲੌਗ ਨੂੰ ਵੱਧ ਚੜ੍ਹ ਕੇ ਸਹਿਯੋਗ ਦਿਓ ਜੀ ਤੇ ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰੋ। ਤੇ ਬਾਕੀ ਤੁਹਾਨੂੰ ਪਤਾ ਵੀ ਅਸੀਂ ਪਹੁੰਚੇ ਵੇ ਹਿਮਾਚਲ, ਕੱਲ੍ਹ ਆਏ ਤੇ ਤੇਰਾਂ ਤਰੀਕ ਨੂੰ, ਅੱਜ ਹੋ ਗਈ ਚੌਦਾਂ। ਤੇ ਹੁਣ ਬਣੇ ਰਹੋ ਬਲੌਗ ਦੇ ਨਾਲ, ਸ਼ਾਮ ਦੇ ਚਾਰ ਵੱਜ ਰਹੇ, ਕਰਾਨੇ ਗੱਲਬਾਤ ਸਾਰਿਆਂ ਨਾਲ। ਤੇ ਹੁਣ ਕੀ ਚੱਲ ਰਿਹਾ ਹੈ ਉਹ ਵੀ ਤੁਹਾਨੂੰ ਬਲੌਗ ਰਾਹੀਂ ਪਤਾ ਲੱਗੇ ਜਾਣਾ। ਤੇ ਆਪਾਂ ਇੱਧਰ ਨੂੰ ਆ ਕੇ ਬੈਠ ਗਏ ਤੇ ਉਹ ਦੇਖੋ ਜੀ ਉੱਧਰ ਆਪਣਾ ਉਹ ਹੈ ਜੀ ਆਪਣਾ ਘਰ, ਤੇ ਉਹ ਸਾਹਮਣੇ ਉੱਪਰ ਟੈਂਕ ਵੀ ਹੈ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਮੈਂ ਇੱਧਰ ਆ ਕੇ ਬੈਠ ਗਿਆ ਤਾ ਜੀ, ਇੱਥੇ ਪੱਥਰਾਂ ਦੀ ਤੜਵਾਈ ਚੱਲਦੀ ਜੀ, ਵੀ ਚਲੋ ਥੋੜ੍ਹਾ ਜਿਹਾ ਨਾ ਇੱਥੇ ਐਂ ਵੀ ਛਾਵਾਂ ਜੀ ਵੀ ਹੈ ਤੇ ਹਵਾ ਬਹੁਤ ਸੋਹਣੀ ਚੱਲ ਰਹੀ ਹੈ। ਦਰਖਤ ਹੈ ਨਾ ਇਹ ਇੱਧਰ ਚਾਰੇ ਪਾਸੇ ਦਰਖਤ ਹੈ ਜੀ, ਦੇਖੋ ਜੀ, ਤੇ ਅੰਬਾਂ ਦੇ ਦਰਖਤ ਹੈ ਜੀ ਇੱਧਰ। ਤੇ ਬਾਕੀ ਨਾ ਬਹੁਤ ਸੋਹਣੇ ਪੰਛੀ ਬੋਲ ਰਹੇ, ਚਹਿਕ ਚਕਾ ਰਹੇ, ਬਹੁਤ ਸੋਹਣੀਆਂ ਮਿੱਠੀਆਂ ਮਿੱਠੀਆਂ ਆਵਾਜ਼ਾਂ। ਤੇ ਤਾਂ ਕਰਕੇ ਮੈਂ ਇੱਧਰ ਨੂੰ ਆ ਗਿਆ ਤਾਂ। ਲਓ ਜੀ, ਹੁਣ ਤੁਸੀਂ ਨਾਲ ਬਣੇ ਰਹੋ ਤੇ ਤੁਹਾਨੂੰ ਦਿਖਾਉਂਦੇ ਹਾਂ ਪੂਰਾ ਵਿਊ ਇੱਧਰ ਦਾ। ਉਹ ਉੱਪਰ ਵੀ ਪੱਥਰਾਂ ਦੀ ਤੜਵਾਈ ਚੱਲਦੀ ਜੀ ਉਰੇ, ਤੇ ਉਰੇ ਤੜਵਾਈ ਹੋਲੀ ਤੇ ਇਹ ਰਹਿ ਗਏ ਤੇ ਇਹ ਪੱਥਰਾਂ ਤੇ ਬੈਠੇ ਤੇ ਅਸੀਂ। ਤੇ ਇਹ ਇੱਧਰ ਆਪਣਾ ਪਹਾੜ ਤੇ ਦੇਖੋ, ਇੱਧਰ ਬਾਂਸ ਵੀ ਹੈ ਇਹਦੇ ਉੱਪਰ ਨੂੰ। ਤੇ ਬਹੁਤ ਸੋਹਣੇ ਪੰਛੀ ਮਿੱਠੀ ਮਿੱਠੀਆਂ ਆਵਾਜ਼ਾਂ ਕੱਢ ਰਹੇ ਬੋਲੀ। ਉਹ ਪਰਾਂ ਨੂੰ ਕੋਇਲ ਵੀ ਬੋਲ ਰਹੀ ਹੈ। ਤੇ ਇੱਕ ਗੱਲ ਕਰਨੀ ਜੀ ਤੁਹਾਡੇ ਨਾਲ, ਜਿਹੜਾ ਨਾ ਪਿਛਲੀ ਵਾਰ ਅਸੀਂ ਅੰਬੀਆਂ ਦਾ ਅਚਾਰ ਪਵਾਇਆ ਤਾਂ ਇਹ ਅੰਬ ਤੇ ਦਾ ਸੀ, ਐਤਕੀ ਦੇਖੋ ਇਹਨੂੰ ਇੱਕ ਵੀ ਅੰਬੀ ਨਹੀਂ ਹੈ। ਹੁੰਦਾ ਜੀ ਕਈ ਵਾਰ ਨਾ ਇੱਕ ਸਾਲ ਛੱਡ ਕੇ ਲੱਗਦੀਆਂ ਜੀ ਅੰਬੀਆਂ ਪਾ ਅੰਬਾਂ ਨੂੰ। ਤੇ ਲਓ ਜੀ, ਇਹ ਦੇਖੋ ਚਾਚੇ ਉਹਨੇ ਸਾਰੇ ਦਰਖਤਾਂ ਦੇ ਇਹ ਦਰਖਤਾਂ ਦੇ ਜਿਹੜੇ ਇਹ ਪੱਤੇ ਟਾਹਣੀਆਂ ਨਾ, ਇਹ ਸਭ ਬੱਕਰਿਆਂ ਨੂੰ ਪਾ ਸਕਦੇ, ਗਾਵਾਂ ਨੂੰ। ਤਾਂ ਇਹ ਹੁਣ ਦੁਬਾਰਾ ਫੁੱਟਿਆ ਜੀ। ਤੇ ਹੁਣ ਚੱਲਦੇ ਹਾਂ ਉੱਧਰ ਨੂੰ, ਮਿਲਾਉਂਦੇ ਤੁਹਾਨੂੰ ਸਾਰਿਆਂ ਨਾਲ। ਤੇ ਇਹ ਅੰਬ ਹੈ ਜਿਹੜਾ, ਇਹਨੂੰ ਅੰਬੀ ਵੀ ਬਹੁਤ ਘੱਟ ਲੱਗੀ ਐਤਕੀ, ਕੋਈ ਕੋਈ ਅੰਬੀ ਇਹੀ ਦੇਖੀ ਜਾਵੇ ਕੋਈ ਕੋਈ। ਤੇ ਇਹ ਦੇਖੋ ਕਿੰਨਾ ਸ਼ਾਨਦਾਰ ਦਰਖਤ ਹੈ ਜੀ, ਹੈਂ। ਇਹਨੂੰ ਕਹਿੰਦੇ ਗੁੱਲਰ। ਪਿਛਲੇ ਬਲੌਗ ਵਿੱਚ ਅਸੀਂ ਤੁਹਾਨੂੰ ਦੂਆ ਦਿਖਾਇਆ ਤਾ ਜੀ, ਇਹਨੂੰ ਇਹਨੂੰ ਕਹਿੰਦੇ ਦਰਖਤ ਗੁੱਲਰ। ਇਹਦੇ ਪਰ ਨਾ ਉਹ ਦੇਖੋ ਉੱਦਾਂ ਦੀ ਸੇਮ ਹੈ, ਇਹ ਜਦੋਂ ਛੋਟੇ ਆ ਜਿੱਕਣਾ ਨਬੋਲੀਆਂ ਹੁੰਦੀਆਂ ਤੇ ਆਪਣੇ। ਦੇਖੋ ਇਹ ਅਜੇ ਹਰੇ ਐ, ਇਹਨਾਂ ਨੂੰ ਚਾਚਾ ਕਹਿੰਦਾ ਬਾਂਦਰ ਬਹੁਤ ਖਾਂਦੇ, ਬੰਦੇ ਵੀ ਕਹਿੰਦਾ ਅਸੀਂ ਵੀ ਖਾਂਦੇ ਤੇ ਅੱਗੇ ਜਦੋਂ ਇੱਥੇ ਖੇਤ ਪਾਉਂਦੇ ਤੇ ਉਰੇ।
ਓਏ ਹੋਏ ਹੋਏ, ਤੇ ਉਹ ਫਿਰਦੀ ਚਾਚੇ ਉਹਨਾਂ ਦੀ ਗਾਂ ਸ਼ੁਭਦੀ, ਕਾਕੂ ਵੀ ਉਹ ਬੈਠ ਗਿਆ ਜਾ ਕੇ। ਤੇ ਇੱਧਰ ਲਓ ਜੀ, ਚਾਚੇ ਦੀ ਡਿਊਟੀ ਲੱਗੀ ਵੀ ਹੈ। ਚਾਚੇ ਕਿਆ ਲੱਗਿਆ ਵਾ ਕਰਨਾ?
ਬੱਕਰੀਆਂ ਨੂੰ ਦਾਣੇ,
ਅੱਛਾ, ਦਾਣੇ ਹੋਏ ਵਿੱਚੇ ਹੋਰ।
ਹੋਰ ਵਿੱਚ ਨਮਕ।
ਅੱਛਾ, ਐਨ ਦਗੜ ਦਗੜ ਖਾ ਰਹੇ ਹੈ ਨਾ, ਜਣੋ ਉਹ ਹੈ ਕੱਚੀ ਮੱਕੀ ਹੈ ਨਾ ਜੀ।
ਹਾਂ ਜੀ। ਹਾਂ ਜੀ। ਆਹ ਕੱਚੀ ਕੱਚੀ ਨੀ, ਮਾੜੀ ਮਾੜੀ ਭੁੰਨੀ ਵੀ ਹੈ।
ਦੇਖ ਲਓ ਜੀ, ਹਲਕੀ ਹਲਕੀ ਭੁੰਨੀ ਵੀ ਹੈ ਜੀ।
ਹਾਂ।
ਬਾ ਫਿਰ ਤਾਂ ਹੀ ਹੈ ਜੀ, ਨਹੀਂ ਕੱਚੀ ਤਾਂ ਆਪਾਂ ਕੱਚੀ ਵੀ ਚੱਬ ਜੰਨੇ ਇਹ।
ਹਾਂ, ਫਾਇਦਾ ਨਹੀਂ ਹੁੰਦਾ ਕੱਚੀ ਦਾ।
ਹੂੰ, ਉਹ ਇਹਨਾਂ ਤੇ ਫਿਰ ਕੀੜਾ ਕੂੜਾ ਪੈਂਦਾ ਹੋਣਾ ਢਿੱਡ 'ਚ।
ਹਾਂ।
ਲਓ ਜੀ, ਚਾਚੇ ਦੀ ਡਿਊਟੀ ਆਏ ਤੇ ਹੁਣ ਤੁਹਾਨੂੰ ਮਿਲਾਨੇ ਮਨਜੀਤ ਉਹਨਾਂ ਨੂੰ ਵੀ, ਚਾਚੀ ਨੂੰ ਵੀ, ਵੀ ਕਿਆ ਚੱਲ ਰਿਹਾ। ਲਓ ਜੀ, ਹੁਣ ਕਹਿੰਦੇ ਡਿਊਟੀ ਲੱਗਣੀ ਆ ਇੱਕ ਦੋ ਦੀ ਤਾਂ ਕੱਪੜੇ ਧੋਣ ਤੇ। ਪਾਣੀ ਦੀ ਚਲਾ, ਬਹੁਤ ਠੰਡਾ ਪਾਣੀ ਹੈ ਜੀ ਬੌੜੀ ਦਾ। ਹਾਂ ਬਈ ਕਰਨ, ਕਿਸ ਤਰ੍ਹਾਂ ਰਿਹਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਆ।
ਐਨ ਠੀਕ ਹੈ ਐਨ ਪੁੱਤ? ਜਾਂ ਤੁਰਨਾ ਫਿਰਨਾ, ਉਰੇ ਤੇ ਉਤਰਨਾ ਹੈ ਤਾਂ ਆਪਣੀ ਬਾਂਹ ਦਾ ਖਿਆਲ ਰੱਖਣਾ, ਕਿਉਂਕਿ ਆ ਦੇਖੋ ਜੀ, ਰੁਕੀ ਕਰਨ ਤਾਂ ਪਲਾਸਟਰ ਬਹੁਤ ਲੂਜ਼ ਹੋ ਗਿਆ ਜੀ। ਚਾਹੇ ਆਹ ਦੇਖੋ ਉਂਗਲ, ਕਿਉਂ ਪਹਿਲਾਂ ਜੀ ਸੋਜਾ ਆਇਆ ਪਤਾ, ਸੋਜੇ ਉੱਪਰ ਪਲਾਸਟਰ ਲੱਗ ਗਿਆ ਤਾ ਜੀ ਇਹ, ਇੱਕ ਦੇ ਇੱਕ ਰਾਤ ਦਾ ਗੈਪ ਪੈ ਗਿਆ ਤਾ ਨਾ। ਹੋਰ ਬਾਈ ਮਨਜੀਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਕਿਸ ਤਰ੍ਹਾਂ ਬਾਈ ਇੱਧਰ ਮੌਸਮ?
ਠੀਕ ਆ, ਉੱਧਰ ਨਾਲ ਤਾਂ
ਉੱਧਰ ਨਾਲੋਂ ਬੈਸਟ ਹੈ। ਹੁਣ ਦੇਖ ਲੈ ਪੰਜ ਵਜੇ ਵੇ ਹੋਣੇ ਆ ਨੇ, ਪੰਜ ਸਾਢੇ ਪੰਜ ਦਾ ਟਾਈਮ ਹੋਣਾ।
ਸਾਹਮਣੇ ਧੁੱਪ ਆ ਉਰੇ ਤੇ ਸ਼ਾਮ ਉਰੇ ਸਾਹਮਣੇ।
ਪਰ ਬੇਸ਼ੱਕ ਜੋ ਮਰਜ਼ੀ ਹੈ, ਪਰ ਉਰੇ ਜੇ ਧੁੱਪ ਵਿੱਚ ਨਿਕਲਦੇ ਵੀ ਹੈ, ਪਰ ਐ ਨਹੀਂ ਹੈ ਸੋ ਉੱਥੇ ਐ ਹੋ ਜਾਂਦੇ ਆ ਬਸ ਵੀ ਪਤਾ ਨਹੀਂ ਪਾਣੀ ਉਹ ਗੇਰ ਤੇ ਉੱਪਰ।
ਹੂੰ, ਵਾਹ, ਬਸ ਬਸ। ਆ ਇੱਕ ਤੁਹਾਨੂੰ ਹੋਰ ਦਿਖਾਣਾ ਤਾਂ ਜੀ, ਅੱਜ ਗੱਲਾਂ ਚੱਲ ਰਹੀਆਂ ਹਾਸੀ ਮਜ਼ਾਕ, ਚਾਚੀ ਲੱਗੀ ਵੀ ਦੀ ਸਬਜ਼ੀ ਬਣਾਉਣ ਵੀ। ਚਾਚੀ ਨੂੰ ਮੈਂ ਪੁੱਛਿਆ, ਮੈਂ ਚਾਚੀ ਗਰਮੀ ਗੁਰਮੀ ਕਹਿੰਦੀ ਕਿੱਥੇ ਹੈ? ਤੇਰੇ ਚਾਚੇ ਨੇ ਕਹਿੰਦੀ ਚਾਰ ਸਟੇਟਾਂ ਦੀ ਤਾਂ ਕਹਿੰਦੀ ਇਹਦੀ ਚਾਰੇ ਦੁਬਾਰਾ ਜਿਹੜੀ ਚਾਰੇ ਪਾਸੇ ਤੇ ਤਾਂ ਲੋਕੇਸ਼ਨ ਦੇਤੀ, ਕਹਿੰਦੀ ਇੱਧਰ ਤੇ ਤਾਂ ਲਾ ਲੈ, ਕਹਿੰਦੀ ਥੋੜੀ ਪੰਜਾਬ ਵਾਲੀ ਲੋਕੇਸ਼ਨ ਹੈ। ਹੈਂ, ਉੱਧਰ ਦੇਖੋ ਸੀਸਾ ਵੀ ਪਵਾ ਤਿਆ ਚਾਚਾ ਕਹਿੰਦਾ ਮੈਂ ਤਾਂ ਸੀਸਾ ਵੀ ਪਵਾ ਤਿਆ ਵਿੱਚੇ। ਤੇ ਬਹੁਤ ਸੋਹਣਾ ਚੁੱਲ੍ਹਾ ਦੇਖੋ ਐਨ ਤਿਆਰ ਕਰਿਆ ਵਾ ਚਾਚੀ ਨੇ ਲਿਪ ਲੁੱਪ ਕੇ। ਤੇ ਇੱਧਰ ਤੇ ਕਹਿੰਦੀ ਆਹ ਕਸੌਲੀ ਵਾਲੀ ਦਿਖਾਤੀ, ਜਿਹੜੇ ਕਸੌਲੀ ਆਪਣੇ ਹੋਟਲ ਬਣੇ ਵੇ ਉਹਨਾਂ ਦੀ ਸ਼ੋਅ ਦੇਤੀ। ਤੇ ਬਾਕੀ ਹੁਣ ਚਾਚਾ ਕਹਿੰਦਾ ਤਾਂ ਇਹ ਕੰਮ ਕਰਿਆ, ਇਹ ਬਰਸਾਤ ਪੈਣੀ ਨਾ ਹੁਣ ਗਾਹਾਂ, ਮੀਂਹ ਪੈਣੇ ਜਿਹੜੇ ਮੌਨਸੂਨ ਆਣੇ ਨਾ ਆਪਣੇ ਜੂਨ ਮਹੀਨੇ ਦੇ ਵੀਹ ਪੱਚੀ ਤਰੀਕ ਤੋਂ ਬਾਅਦ, ਤਾਂ ਕਰਕੇ ਜੀ। ਲਓ ਜੀ, ਉੱਧਰ ਸਫਾਈਆਂ ਵੀ ਚੱਲ ਪਈਆਂ ਤੇ ਇੱਕ ਵਾਰੀ ਵਿਊ ਚੈੱਕ ਕਰੋ ਸਾਰਾ, ਇਹ ਉੱਪਰ ਨੂੰ ਹੈ ਝੀਲ ਦੇ ਦਰਖਤ ਚਾਰੇ ਪਾਸੇ ਤਰ੍ਹਾਂ ਤਰ੍ਹਾਂ ਦੇ ਜਾਨਵਰ ਦਿਖਦੇ ਆ, ਛੋਟੇ ਤੋਂ ਲੈ ਕੇ ਵੱਡੇ ਤੱਕ। ਤੇ ਇਹ ਤੁੰਨੀ ਹੈ ਜੀ, ਕਿੰਨੇ ਸੋਹਣੇ ਪੱਤੇ, ਨਾਲੇ ਬੋੜੀ ਤੇ ਛਾਂ ਵੀ ਹੈ। ਤੇ ਇੱਕ ਕਿਸੇ ਆਪਣੇ ਭੈਣ ਭਰਾ ਨੇ ਕਮੈਂਟ ਕਰਿਆ ਵਾ, ਇਹ ਕਹਿੰਦੇ ਵੀ ਇਹਨੂੰ ਪਤਾ ਨਹੀਂ ਆਰ ਜੀ ਕਹਿੰਦੇ, ਪਤਾ ਨਹੀਂ ਕਾਹਦੇ ਬਾਰੇ ਦੱਸਿਆ ਉਹ ਤਾਂ ਦੁਬਾਰਾ ਕਮੈਂਟ ਕਰਕੇ ਦੱਸਿਆ ਜੀ ਵੀ ਕਾਹਦਾ ਨਾਮ ਦੱਸਿਆ ਜੀ ਤੁਸੀਂ ਸਾਨੂੰ, ਬੋੜੀ ਦਾ ਨਾਮ ਦੱਸਿਆ ਜਾਂ ਕੋਈ ਫਲ ਦਰਖਤ, ਕੋਈ ਦਰਖਤ ਦਿਖਾਇਆ ਵੀ ਉਹਦਾ। ਇੱਥੇ ਮੈਨੂੰ ਦਰਖਤ ਦਾ ਲੱਗਦਾ।
ਪੂਰਾ ਤਾਂ ਦਿਲ ਲੱਗ ਜਾਂਦਾ ਜੀ ਆ ਕੇ, ਕਿਉਂਕਿ ਜਿਹੜਾ ਆਪਣਾ ਪਹਿਲਾਂ ਟਾਈਮ ਤਾਂ ਨਾ ਜੀ ਨੱਬੇ ਤੇ ਬਾਅਦ ਪਹਿਲਾਂ ਵਾਲਾ, ਨੱਬੇ ਤੋਂ ਬਾਅਦ ਵਾਲਾ ਵੀ ਪਚਾਨਵੇਂ ਤੱਕ, ਅਠਾਨਵੇਂ ਤੱਕ, ਉਹ ਦੌਰ ਹੈ ਜੀ ਇੱਧਰ। ਕਿਉਂਕਿ ਸਾਰੇ ਇੱਧਰ ਬੱਕਰੇ ਬੱਕਰੀਆਂ ਵੀ, ਗਾਂ ਵੀ, ਅਤੇ ਇੱਕ ਮੁਰਗੇ ਨਹੀਂ ਚਾਚੇ ਉਹਨਾਂ ਮੁਰਗੀਆਂ ਰੱਖੀਆਂ, ਉਹ ਮੁਰਗੀਆਂ ਦਾ ਇਹ ਜੰਗਲ ਜੰਗਲੀ ਆ ਜਾਂਦੀਆਂ ਜੀ।
ਡੈਡੀ ਦਾ ਕੋਈ ਵੱਜ ਗਿਆ ਤਾਂ
ਅਤੇ ਬਾਂਦਰ ਆਏ ਵੀ ਤੇ ਸਵੇਰੇ। ਹਾਂਜੀ ਬਾਈ ਮਨਜੀਤ,
ਇਹ ਨਾ
ਹੈਂ ਸੁਣਾ ਕੋਈ ਗੱਲਬਾਤ ਵੀ ਚੱਲੀਏ ਕਿਧਰੇ ਨੂੰ ਘੁੰਮਣ?
ਕਿੱਥੇ ਜਾਈਏ?
ਹੂੰ
ਕੁਛ ਹਜੇ ਨਾ ਤਾਂ ਪਲੈਨ ਬਣਾਇਆ, ਜੇ ਕਿਤੇ ਜਾਣਾ ਹੈ ਘੁੰਮਣ ਤਾਂ ਗੱਡੀ ਥੋੜੀ ਛੋਟੀ ਹੈ, ਬੰਦੇ ਜ਼ਿਆਦਾ ਹੈ।
ਹੂੰ ਹੂੰ ਨਾ ਮੈਂ ਹੋ ਗਿਆ, ਚਾਚਾ ਹੋ ਗਿਆ, ਤੂੰ ਹੋ ਗਈ, ਡਿੰਪਲ ਹੋ ਗਈ, ਕੁਸਮ ਹੋ ਜੂਗੀ, ਜਾ ਹੋ ਜਾਣਾ।
ਹਾਂ ਹਾਂ, ਕਿੱਥੇ ਉੱਪਰ ਬੈਠ ਬੈਠੂਗੇ, ਸਿੱਧੇ ਡਿੱਗੀ ਹੋ।
ਅੱਧਿਆਂ ਨੂੰ ਆਪਾਂ ਨੇ ਨਾ ਉੱਪਰ ਬਿਠਾਲ ਕੇ ਰੱਸਾ ਮਾਰ ਦੇਣਾ ਹੈ ਕਿ ਨਹੀਂ? ਕਰਨਾ ਅੱਖ ਨਾ ਮਾਲ ਪੁੱਤ, ਅੱਜ ਸਾਡੇ ਜੱਸ ਕਰਨ ਦੀ ਅੱਖਾਂ 'ਚ ਕੋਈ ਨਾ ਪਾਣੀ ਆ ਰਿਹਾ, ਅਲਰਜੀ ਹੋ ਗਈ। ਹਾਂ ਬਾਈ ਗੁੱਡੀਆ, ਸਤਿ ਸ਼੍ਰੀ ਅਕਾਲ ਬਾਦੇ।
ਗੂੜੀਆ ਦੀ ਤਾਂ ਆਪਣੀ ਸੱਸੀ ਗੱਲ ਹੋਈ
ਕਿਆ ਹੋਇਆ ਵਾ? ਮੈਨੂੰ ਲੱਗਦਾ ਸੌਂ ਸੌਂ ਕੇ ਉੱਠੀ ਵੀ ਹੈ ਨਾ।
ਜਦ ਦੀ ਸੌ ਕੇ ਉੱਠੀ ਵੀ, ਸੌ ਕੇ ਉੱਠੀ ਵੀ।
ਹੈਂ ਅੱਛਾ ਯਾਰ, ਉਹ ਦੇਖੋ ਉਧਰ ਚਾਚੇ ਨੇ ਵੀ ਕਰਤਿਆ ਸਿਸਟਮ।
ਜੇ ਚਾਚਾ ਕਿੱਥੇ ਚੜਿਆ, ਮਾੜਾ ਜਿਹਾ ਪੈਰ ਫਿਸਲਣਾ।
ਚਾਚੇ ਦੇਖ ਕੇ ਬਾਈ ਧਿਆਨ ਗੱਲ ਹੈਂ। ਉਹ ਦੇ ਕਿੱਥੇ ਪਹੁੰਚ ਗਏ ਸ਼ੇਲੂ, ਉਹ ਵਿੱਚ ਪਹੁੰਚ ਗਈ, ਉਹ ਵਿੱਚ ਘੁੰਮ ਰਹੀ
ਉਹ ਸਾਹਮਣੇ ਖੜੀ ਸੀ ਨਾ ਬੱਕ- ਉਹ ਬੱਕਰੀ, ਉਹ ਸਾਹਮਣੇ ਜਿਹੜਾ ਦਰਖਤ ਜਿਹਾ ਨਾ ਮੰਮੀ।
ਹੈਂ। ਉੱਪਰ ਜਾ ਕੇ ਦੇਖ ਆਈਏ ਜੀ, ਉੱਥੋਂ ਉੱਪਰੋਂ ਪੱਥਰ ਵੀ ਕਢਵਾਏ ਤੇ ਜੀ, ਉੱਪਰ ਜਾ ਕੇ ਦੇਖ ਕੇ ਆਉਂਦੇ। ਹਰ ਇੱਕ ਕੰਮ ਕਹਿੰਦੇ ਟਾਈਮ ਗੱਲ ਇਹ ਹੁੰਦਾ। ਹੁਣ ਇਹ ਅੰਬ ਦੇ ਥੱਲੇ ਨਹੀਂ ਸਫਾਈ ਕਰੀ ਹੈ ਜੇ, ਕਹਿੰਦੇ ਵੀ ਉਹ ਕਾਹ ਤੋਂ, ਉਹ ਗੱਲ ਇਹ ਵੀ ਇੱਕ ਤਾਂ ਉਰੇ ਪੱਥਰ ਤੋੜ ਰਹੇ, ਤੇ ਜਿਹੜੇ ਪੱਥਰਾਂ ਵਾਲੇ ਆਨੇ ਦੁਪਹਿਰੇ ਨੂੰ ਦੋ ਚਾਰ ਕੰਮ ਕਰਨ ਵਾਲੇ ਉਹ ਰੈਸਟ ਕਰ ਰਹੇ, ਅਸੀਂ ਵੀ ਅੱਜ ਬੈਠੇ ਤੇ। ਤੇ ਗੱਲ ਮੈਂ ਇਹਦੀ ਕਰਦਾ ਵੀ ਉਰੇ ਸਫਾਈ ਨਹੀਂ ਹੋਈ ਸਵਾਰ ਕੇ, ਪੱਥਰ ਵੀ ਗਿਰੇ ਵੇ। ਤੇ ਗੱਲ ਅਸੀਂ ਉਹ ਕਰ ਰਹੇ ਹਾਂ ਵੀ ਇਸ ਵਾਰ ਚਾਚਾ ਤਾਂ ਐਂ ਕਹਿ ਰਿਹਾ ਵੀ ਇਹ ਸਾਲ ਮੇਲਾ ਨਹੀਂ ਤਾਂ ਅਗਲੇ ਜਿਹੜਾ ਹੁਣ ਅਗਲੀ ਵਾਰ ਮੇਲਾ ਆਊਗਾ ਅਪ੍ਰੈਲ 'ਚ, ਕਹਿੰਦਾ ਵੀ ਉਹ ਉੱਪਰ ਤੇ ਆਪ ਸਿੱਧਾ ਪੱਧਰ ਹੀ ਕਰਾ ਦੇਣਾ, ਉਹ ਪੱਥਰ ਤੜਾਉਣੇ ਨਾ ਹੁਣ ਦੋ ਚਾਰ ਐਨ ਸਿੱਧਾ ਥੱਲੇ ਤੱਕ ਪੱਧਰਾ ਕਰਾ ਕੇ ਤੰਬੂ ਕਹਿੰਦਾ ਉੱਪਰ ਲਾਣੇ ਦੋ।
ਨਾਲੇ ਜਦ ਤੱਕ ਤਾਂ ਮੇਰੀ ਬਾਂਹ ਵੀ ਠੀਕ ਹੋ ਜਾਣੀ ਇੱਕ ਸਾਲ ਤੱਕ। ਹੈ ਪਾਪਾ, ਨਾਲੇ ਤਾਂ ਮੇਰੀ ਬਾਂਹ ਵੀ ਠੀਕ ਹੋ ਜਾਣੀ ਇੱਕ ਸਾਲ ਤੱਕ।
ਹਾਂ ਇਹ ਵੀ ਹੈ ਗੱਲ, ਬਾਂਹ ਤਾਂ ਤੇਰੀ ਹੁਣੀ ਠੀਕ ਕਰਾ ਬਾ, ਤੇਰਾ ਪਲਾਸਟਰ ਖਲਾ ਕੇ ਵੀਹ ਇੱਕੀ ਤਰੀਕ ਨੂੰ ਬਾਈ ਨੂੰ।
ਮੇਰੀ ਦੋਹੇ ਉਂਗਲੀਆਂ ਚਲੀ ਗਈਆਂ।
ਹਾਂ ਬਸ ਛੇੜਨਾ ਛੇੜਨਾ ਸਪੋਰਟ ਹੈ ਪੁੱਤ।
ਠੀਕ ਆ, ਮੈਂ ਜਾ ਕੇ ਆਇਆ ਉਦੋਂ।
ਆਹ ਦੇਖੋ ਜੀ, ਬੁਲਾ ਲਈਆਂ ਚਾਚੇ ਨੇ ਸਾਰੀਆਂ ਬੱਕਰੀਆਂ,
ਪਤਾ ਮੈਨੂੰ ਕਿਹੜਾ ਕਰੈਕਟਰ ਆ।
ਹੈ ਕਿ ਨਹੀਂ? ਚਲੋ ਉੱਪਰ ਜਾ ਕੇ ਆਉਂਦੇ ਆਪਾਂ ਜੱਸ ਕਰਨ।
ਉਹੀ ਹੋਣਾ ਉਹਨੇ ਦਾ ਭੁੱਲ ਹੋਰ ਤੇ ਚੱਕਲ
ਹੈਂ
ਜੱਸਾ ਚੱਕਲ ਵਾਲਾ।
ਲਓ ਜੀ, ਸਾਡੇ ਤਾਂ ਅੱਜ ਬੱਕਰੇ ਵੀ ਅੜ ਗਏ। ਇਹਨਾਂ ਨੂੰ ਦੱਸ ਦੇਖੋ ਕਿੰਨਾ ਕਿੰਨਾ ਵਧੀਆ ਭੋਜਨ ਵੱਢ ਕੇ ਦਿਆ ਚਾਚੇ ਨੇ, ਹੈਂ ਖੁਰਾਕ ਖਾਣਾ ਦਾਣਾ ਪੱਠੇ ਖਾਂਦੇ ਹੈ ਨਹੀਂ ਹਨਾ
ਹਾਂ, ਖਾਂਦੇ ਹੈ ਨੀ। ਹਾਂ,
ਵੀ ਖਜੂਰ ਵੱਢੀ ਦੀ ਹਨਾ, ਖਾ ਨਹੀਂ ਰਹੇ ਹਨਾ ਆਪਣਾ ਖੁਸ਼ ਹੋ ਕੇ।
ਖਜੂਰ।
ਮੈਨੂੰ ਲੱਗਦਾ ਰੱਜੇ ਰੁੱਜੇ ਵੇ ਸਵੇਰ ਦੇ। ਮੈਂ ਕਹਿੰਦਾ ਇਹ ਮਾਰਦਾ ਏ ਚਾਚੇ ਹਨਾ।
ਹਾਂ, ਉਹਨੂੰ ਕਹਿੰਦਾ ਕਹਿੰਦਾ ਉਹਨੂੰ ਛਿੰਨੀ ਉੱਪਰ ਵਾਲੇ ਨੂੰ।
ਹੈਂ ਅੱਛਾ ਕਹਿੰਦਾ ਉਹਨੂੰ ਵੱਢ ਹੈ ਇਹਨੂੰ, ਇਹ ਤਾਂ ਕੋੜਾ ਹੋਊਗਾ ਦਰਖਤ ਕਿ ਇਹ ਵੀ ਖਾ ਲੈਂਦੇ ਚਾਚੇ?
ਹਾਂ, ਖਾ ਲੈਂਦੇ।
ਹਾਂ, ਇਹਦੇ ਪਰ ਚੱਲ ਨਹੀਂ ਹੋਣਾ ਹਨਾ।
ਹਾਂ, ਇਹਦੇ ਪਰ ਨਹੀਂ ਚੜ੍ਹ ਹੋਣਾ, ਇਹ ਤਾਂ ਪਤਲਾ ਬਹੁਤ ਹੈ।
ਬਹੁਤ ਸੁਣੀਆ
ਹੂੰ
ਆ ਜਾ।
ਲੈ ਦੇਖੋ ਨਾਲ ਨਾਲ ਚਾਚੇ ਨੂੰ ਕਹਿੰਦੇ ਉੱਧਰ ਨੂੰ ਚੱਲ, ਉੱਪਰ ਨੂੰ ਕਹਿੰਦੇ ਉੱਧਰ ਵੱਢ ਜਾ ਕੇ ਹਨਾ। ਇਹ ਵੀ ਐਨ ਪੂਰਾ ਭੇਤ ਹੈ ਇਹਨਾਂ ਨੂੰ ਵੀ ਖਾਣੇ ਵਾਲਾ ਦਰਖਤ ਕਿਹੜਾ ਏ, ਵੀ ਕਿੱਧਰ ਤੇ ਵੱਢ ਹੈ।
ਬਹੁਤ
ਦੇਖ ਲੈ, ਉਹ ਦੇਖੋ ਜੀ, ਕੋ ਨਾ ਜਿਹੜਾ ਕਹਿੰਦੇ ਪਹਾੜ ਉੱਪਰ, ਪਹਾੜ ਦੇ ਉੱਪਰ ਪੱਥਰ ਖੜਿਆ, ਇਹਦੇ ਉੱਪਰ ਬਿਜਲੀ ਗਿਰੀ ਕਈ ਵਾਰ। ਹੈਂ ਚਾਚੇ? ਉਹ ਦੇਖ ਉਹ ਜਿਹੜਾ ਪਹਾੜ ਹੈ, ਪੱਥਰ ਹੈ, ਕਿੰਨਾ ਤੀਖਾ ਹੋਇਆ ਵਾ ਏ, ਉਹਦੇ ਬਿਜਲੀ ਗਿਰੀ ਇੱਕ ਅੱਧੀ ਵਾਰ।
ਤੇ ਬਰਾਈ।
ਉਹ ਦੇਖੋ ਸਾਹਮਣੇ ਵਾਲਾ, ਉਹ ਦੇਖੋ ਪੱਥਰ
ਹਾਂ, ਨਹੀਂ ਆਹੀ ਗਿਰੀ ਜਾਂਦੇ ਪੱਤੇ ਇੱਥੇ।
ਨਾ ਲੱਗਦਾ ਤਾਂ ਹੈ ਤੀਖਾ ਹੋ ਗਿਆ ਇਹ ਨਾ। ਪਹਿਲਾਂ ਤਾਂ ਗੋਲ ਜਾਤਾ
ਉਹ ਨਹੀਂ ਥਾ, ਇਹ ਇਦਾਂ ਹੀ ਆ।
ਐਦਾਂ ਦਾ ਹੀ ਪਹਿਲਾਂ ਤੇ, ਬਾਕੀ ਬਿਜਲੀ ਵੀ ਗਿਰਦੀ ਰਹਿੰਦੀ ਹੈ ਨਾ ਪਰ।
ਹਾਂ, ਬਿਜਲੀ ਦੀ ਗਿਰਦੀ।
ਅੱਛਾ, ਉੱਪਰ ਤੋਂ ਲੋਕੇਸ਼ਨ ਦਿਖਾਈਏ ਹੈ ਤੁਹਾਨੂੰ। ਮਨਜੀਤ ਉਹਨੇ ਲੱਗੇ ਆ ਕੁਛ ਤਿਆਰ ਕਰਨ, ਬਣਾ ਲਓ ਕੋਈ ਠੰਡਾ ਤੱਤਾ ਮਨਜੀਤ। ਉਹ ਦੇਖੋ ਉੱਥੇ ਮਸਤ ਹੈ ਸਾਰੇ। ਇੱਕ ਹੋਰ ਵੀ ਹੈ ਚਾਚੇ, ਜੇ ਐਂ ਵੱਢ ਕੇ ਪਾ ਦੇਵੇ ਇਹਨਾਂ ਨੂੰ ਠੀਕ ਹੈ, ਨਹੀਂ ਬਹੁਤ ਦੂਰ ਤੱਕ ਚਲੇ ਜਾਂਦੇ ਹਨਾ,
ਆਹੋ, ਉਹੀ ਚੱਕਰ ਹੋ।
ਫਿਰ ਡਰ ਰਹਿੰਦਾ ਉੱਪਰ ਤੇ। ਹੁਣ ਤਾਂ ਕੁੱਤੇ ਵੀ ਤੰਗ ਕਰਦੇ ਹਨੀ।
ਹੋਰ ਕੁੱਤਿਆਂ ਨੇ ਖਾਧੀ ਬੱਕਰੀ।
ਇੱਕ ਖਾ ਲਿਆ ਤਾਂ ਛੇਲੂ ਹੀ, ਫਿਰ ਇਹਨਾਂ ਦੀ ਲੱਤਾਂ ਲੱਗ ਗਏ ਤੇ ਬੰਨਣ ਜੀ। ਪਹਿਲਾਂ ਬਾਘ ਆ ਗਿਆ ਤੇ ਬਾਘ ਨਾ ਖਾਧੀ। ਉਹ ਚਾਚੇ ਚਾਚੇ ਕਿੱਥੇ ਕੁ ਤੱਕ ਕਿੱਥੇ ਖਾਈ ਤੀ ਬੱਕਰੀ?
ਆਪ
ਉਹ ਉੱਪਰ ਖਾਈ ਤੀ ਗਾਹਾਂ ਕਹਿੰਦੇ ਅੰਦਰ ਉਹਦੇ ਉੱਪਰ ਗਾਂ
ਦਰਖਤਾਂ ਵਿੱਚ ਖਾਂਦੇ ਤਾਂ।
ਬਾਘ ਨਾ ਜੀ। ਇੱਥੇ ਖੜੇ ਸਾਰੇ ਦੇਖ ਰਹੇ ਤੇ ਪਰ ਛਡਾ ਨਹੀਂ ਸਕਦੇ ਤੇ, ਕਿਉਂਕਿ ਉਹਦਾ ਕਿਆ ਪਤਾ ਉਹ ਬੰਦੇ ਪਰ ਵੀ ਪੈ ਜਾਵੇ ਜੀ। ਤੇ ਹੁਣ ਉਹ ਤੋਂ ਬਾਅਦ ਬਾਘ ਦੇ ਡਰ ਤੋਂ ਬਾਅਦ ਵੀ ਬੱਕਰੇ ਜ਼ਿਆਦਾ ਉੱਪਰ ਤੱਕ ਨਾ ਜਾਵੇ ਜੀ, ਇਹਦੀ ਇੱਕ ਇੱਕ ਲੱਤ ਬੰਨ੍ਹ ਦਿੰਦੇ ਤੇ। ਹੁਣ ਕਹਿੰਦੇ ਵੀ ਇੱਕ ਵਾਰੀ ਕੁੱਤੇ ਪਿੱਛਾਂ ਪੈ ਗਏ, ਇਹ ਗਿਰ ਗਿਆ ਕਿਤੇ ਛੇਲੂ ਕਿਤੇ ਬੰਨੀ ਵੀ ਲੱਤ, ਉਹ ਖਾ ਲਿਆ। ਤਾਂ ਕਰਕੇ ਹੁਣ ਇਹ ਲੱਤਾਂ ਵੀ ਚਾਚੇ ਉਹਨੇ ਕਹਿੰਦੇ ਬੰਨਣੀਆਂ ਨਹੀਂ ਇਹਨਾਂ ਦੀਆਂ, ਤੇ ਅਸੀਂ ਇੱਦਾਂ ਹੀ ਕਹਿੰਦੇ ਉਰੀ ਬਸ ਲਾਗ ਲਾ ਕੇ ਘੁਮਾਉਂਦੇ ਇਹਨਾਂ ਨੂੰ। ਹੁਣ ਕੁਛ ਗਰਮੀ ਹੈ ਜੇ, ਕਹਿੰਦੇ ਉੱਪਰ ਵੀ ਜੋਹੜ ਜੀ ਗੁਰਦੁਆਰੇ ਤੱਕ ਚਲੇ ਜਾਂਦੇ ਜੀ ਇਹ ਉੱਪਰ। ਉਹ ਦੇਖੋ ਚਾਚਾ ਉੱਪਰ ਚੜ੍ਹ ਗਿਆ ਜੀ, ਦੇਖ ਲਓ ਪਤਲਾ ਜਿਹਾ ਦਰਖਤ ਹੈ ਨਾਲੇ ਕਿੱਥੇ ਚੜ੍ਹਿਆ। ਵਾਹ, ਉਹ ਦੇਖੋ ਸਾਰਿਆਂ ਨੂੰ ਹੁਣ ਉੱਥੇ ਇਕੱਠੇ ਹੋ ਜਾਣਾ। ਉਹ ਕਿਤੇ ਨਾ ਦਰਖਤ ਖਾਣ ਦੇ ਯੋਗ ਐਨ, ਜਾਂ ਤਾਂ ਉਹਦੇ ਉਹਦੇ ਕੜੱਤਣ ਘੱਟ ਹੈ, ਕੋਈ ਨਾ ਕੋਈ ਫਰਕ ਹੈ, ਜਾਂ ਇਹਨਾਂ ਨੂੰ ਇਹਨਾਂ ਦੇ ਪਸੰਦ ਦਾ ਹੋਣਾ ਦਰਖਤ ਇਹ। ਇਹ ਦੇਖ ਸਾਰੇ ਜਾ ਰਹੇ, ਦੇਖੋ ਜੀ ਆਵਾਜ਼ਾਂ ਪੰਛੀਆਂ ਦੀਆਂ। ਐਨ ਠੰਡਾ ਜਿਹਾ ਲੱਗ ਗਿਆ ਜੀ ਹੁਣ ਉਰੇ ਤਾਂ, ਨਹੀਂ ਆਪਣੇ ਪੰਜਾਬ ਕਿੰਨੀ ਤਾਂ ਜੀ ਸੱਤ ਵਜੇ ਤੱਕ ਵੀ ਸੜਕ ਤੇ ਲੋ ਐਨ ਪੂਰੀ ਗਰਮ ਹਵਾ। ਹਾਂ ਬਈ ਕਰਨਾ ਇਹਨਾਂ ਨੂੰ ਵੀ ਭੇਜ ਦੇ ਉੱਪਰ ਨੂੰ। ਆ ਜਾਓ ਆ ਜਾਓ ਆ ਜਾਓ।
ਜੱਸ ਕਰਨ ਆਣੇ ਨੂੰ ਕਹਿ ਰਿਹਾ ਤਾਂ ਪਰ ਮੈਂ ਰੋਕ ਤਿਆ। ਬਸ ਸਰ ਜਾਣਾ ਚਾਚਾ ਇਹਦੇ ਗਲੇ ਹੈ ਕਿ ਹੋਰ ਵੱਢਣਾ ਪਊ ਇੱਕ ਅੱਧਾ?
ਬਸ ਖਾਣੇ ਨੀ ਇਹਨਾਂ ਨੇ ਵੀ ਨਹੀਂ।
ਹਾਂ ਬਸ ਤੂੰ ਬਚਾ ਕੇ ਉਤਨੀ ਚਾਚੇ। ਮੇਤੇ ਨਹੀਂ ਹੁਣ ਦਰਖਤ ਪਰ ਚੜ੍ਹ ਹੁੰਦਾ ਜੀ, ਅੱਗੇ ਬਹੁਤ ਚੜੇ ਕਰਦੇ ਤੇ ਬਚਪਨ ਵਿੱਚ, ਜਾਮਣਾ ਪਰ ਜਮੋਇਆਂ ਪਰ ਅੰਬਾਂ ਪਰ, ਹੁਣ ਨਹੀਂ।
ਲਾ
ਇੱਧਰ ਨੂੰ ਬਾਂਦਰ ਵੀ ਕਰਦਾ ਕੋਈ ਘੂੰ ਘੂੰ ਜੀ, ਇੱਧਰ ਨੂੰ ਉੱਪਰ ਹੈ ਇੱਧਰ ਕਿਤੇ।
ਬਹੁਤ ਬਹੁਤ ਬੰਦ ਹੋ।
ਸਵੇਰੇ ਆਏ ਵੇ ਤੇ ਜੀ ਸਾਜਰੇ।
ਹਾਂ
ਚਲੋ ਫੇਰ ਮਿਲਦੇ ਜੀ। ਪੱਥਰ ਹੀ ਬਹੁਤ ਵੱਡਾ ਹਨਾ, ਬੱਲਾ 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 ਕਿੱਡਾ ਪੱਥਰ ਹੈ ਜੀ।
ਹਾਂ, ਚਾਲੀ ਹਜ਼ਾਰ ਵੱਖਰਾ ਹੋਣਾ।
ਇਹਦੇ ਚ ਕਿੰਨਾ ਪੱਥਰ ਨਿਕਲ ਜੂ ਇਹੋ ਜਿਹਾ ਜੀ?
ਚਾਲੀ ਪੰਜਾਹ ਵੀ ਨਹੀਂ।
ਚਾਲੀ ਹਜ਼ਾਰ ਹੈ ਪੀਸ। ਫਿਰ ਚਾਚੇ ਜਿਹੜੇ ਇਹ ਜਾਨੇ ਇਹ ਕਸੋਲੀ ਜਾਨੇ ਹੈ, ਜਿਹੜੇ ਉਹ ਆਪਣੇ ਰੈਂਟ ਉਹ ਬਣਾਉਂਦੇ ਹੋਟਲ ਹੋਟਲ ਉਹ ਬਣਦੇ ਇਹਨਾਂ ਦੇ ਹਨਾ ਹੋਟਲਾਂ 'ਚ।
ਹੂੰ। ਹਾਂ, ਹੋਟਲ
ਫਿਰ ਚੱਕਰ ਐ ਵੀ ਕਿੰਨੇ ਦਾ ਫਿਰ ਘੜਤ ਘੁੜਤ ਤਾਂ ਉੱਥੇ ਹੀ ਕਰਦੇ ਇਹਨਾਂ ਦੀ ਹੈ,
ਉੱਥੇ ਹੀ ਲਾਏ ਤੇ ਮਿਸਤਰੀ ਉਹਨਾਂ ਨੇ।
ਉਹਨਾਂ ਨਹੀਂ ਲਾਏ ਵੇ ਆਪਣੇ ਬੌਰੇ ਤੇ ਤਾਂ ਬਸ ਪੀਸ ਬਣਾ ਕੇ ਦੇ ਦੇਣਾ ਵੀ ਕਿੰਨੇ ਇੰਚੀ ਛੋਟਾ ਕਿ ਵੱਡਾ ਹੈ
ਹਾਂ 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 ਹਾਂ, ਉੱਥੇ ਉਹਨਾਂ ਨੇ ਤਿਆਰ ਕਰਕੇ ਦੇਣਾ ਮਿਸਤਰੀਆਂ ਨੂੰ, ਜਿਹੜੇ ਚਣਾਈ ਵਾਲੇ ਲੱਗੇ, ਕਢਾਈ ਵਾਲੇ ਲੱਗੇ।
ਮਿਸਤਰੀਆਂ ਨੂੰ। ਹਾਂ ਬਸ ਬਸ ਬਸ। ਐਤਕੀ ਇਹ ਅੰਬ ਨੂੰ ਅੰਬੀਆਂ ਘੱਟੇ ਲੱਗੀਆਂ ਨਾ, ਉਹ ਥੱਲੇ ਵਾਲੇ ਨੂੰ ਵੀ ਜੀਤੇ ਅਸੀਂ, ਉਹ ਥੱਲੇ ਵਾਲੇ ਨੂੰ ਵੀ ਨਹੀਂ ਲੱਗੀਆਂ, ਇਹਨੂੰ ਵੀ ਨਹੀਂ ਲੱਗੀਆਂ।
ਹਾਂ,
ਮੈਂ ਕਹਿੰਦਾ ਤਿੰਨਾਂ ਚਾਰਾਂ ਨੂੰ ਨਹੀਂ ਲੱਗੀਆਂ, ਕੋਈ ਕੋਈ ਹੈ ਜਮਾ ਕੋਈ ਕੋਈ।
ਹੈ ਹੀ ਨਹੀਂ ਕੋਈ ਕੋਈ।
ਉਹ ਦੇਖਿਆ ਜੀ ਸਾਹਮਣੇ ਤਾਂ ਇਹਨੂੰ ਦੇਖ ਲਓ ਬਾ ਉਰੇ ਜੇ ਦੋ ਕੁ ਹੈ।
ਪਿਛਲੇ ਸਾਲ ਸੀ ਇਹਨੂੰ ਬਹੁਤ ਲੱਗੀ ਹੋਈ।
ਹਾਂ ਇੱਕ ਸਾਲ ਛੱਡ ਕੇ ਆਈ ਹੋ ਜਾਂਦਾ ਇਹ ਹੋ ਜਾਂਦਾ।
ਹਾਂ
ਤੇ ਚਾਰ ਹਜ਼ਾਰ ਪੱਥਰ ਨਿਕਲੂਗਾ ਜੀ। ਕਿੰਨੇ ਨੂੰ ਉਰੇ ਤੇ ਕਿੰਨੇ ਨੂੰ ਜਣੋਂ ਲੈ ਕੇ ਜਾਂਦੇ ਉਹ ਟੀਪਰ ਵਾਲੇ ਇੱਕ ਪੱਥਰ? ਇੱਥੇ ਤੱਕ ਕਿੰਨਾ ਰੁਪਈਆ ਬਣ ਜਾਂਦਾ? ਛੇ ਕਿ ਪੰਜ? ਫਿਰ ਤੋੜਨੇ ਵਾਲੇ ਵੀ ਤਾਂ ਲੰਨੇ ਜੀ ਜਿਹੜੇ ਇਹ ਘੜਦੇ ਵਿਚਾਰੇ ਰੋਜ਼।
ਹਾਂ, ਸੱਤ, ਹਾਂ ਸੱਤਰ ਸੱਤਰ ਰੁਪਏ।
ਸੱਤ ਰੁਪਈਆ ਉਹ ਸੱਤ ਨੂੰ ਲੈ ਕੇ ਜਾਂਦੇ।
ਹਾਂ,
ਫਿਰ ਜਿਹੜੇ ਘੜਦੇ ਆ ਜੀ ਇਹ ਪੱਥਰ ਬਣਾਉਂਦੇ ਆ ਉਹਨਾਂ ਦੇ ਉਹ ਲੇਬਰ ਦੇ ਕਿੰਨਾ ਹੈ, ਕਿਆ ਹਿਸਾਬ ਠੇਕਾ ਹੁੰਦਾ?
ਜਿਹੜੇ ਕਢਾਈ ਵਾਲਾ
ਹਾਂ ਜਿਹੜੇ ਇਹ ਤੋੜਦੇ ਇਹ ਬਣਾਉਂਦੇ ਹੁਣ ਇੱਥੇ
ਕਢਾਈ ਅਠਾਰਾਂ ਰੁਪਏ ਪੱਥਰ ਲੈਣਾ ਇਹਨਾਂ ਘੜਨੇ।
ਘੜਨੇ ਵਾਲੇ ਨਹੀਂ ਜੀ, ਉੱਥੇ ਵਾਲੇ ਨਹੀਂ, ਜਿਹੜੇ ਇਹ ਬਣਾਉਂਦੇ ਉਰੇ ਉਰੇ ਹੁਣ ਆਹ ਪੱਥਰ ਬੜੇ ਚੋਂ ਕੱਢਣੇ ਉਹਨਾਂ ਨੇ। ਇਹ ਕਿੰਨਾ ਲੈਂਦੇ ਜੀ?
ਹਾਂ, ਇਹ ਇਹਨਾਂ ਨੂੰ ਸੱਤ ਰੁਪਏ ਪੱਥਰ।
ਇੱਕ ਐਂ ਬਣਾ ਕੇ ਦੇ ਦੇਣਾ ਵਾ ਪੱਥਰ ਚੋਂ ਸੱਤ ਰੁਪਈਏ ਪੱਥਰ।
ਹਾਂ, ਸੱਤ।
ਤੇ ਫਿਰ ਤਾਂ ਇਹ ਜਿਹਨੇ ਗਾਹਾਂ ਲੈਣੇ ਐ ਟੀਪਰ ਰਾਹੀਂ, ਟੀਪਰ ਦਾ ਤੇਲ ਹੋ ਗਿਆ ਕਸੋਲੀ ਪਚਾਣੇ ਤੱਕ, ਇਹ ਤਾਂ ਫਿਰ ਚੌਦਾਂ ਪੰਦਰਾਂ ਦਿੰਦੇ ਹੁਣ ਇੱਕ ਪੀਸ।
ਹਾਂ, ਉੱਥੇ ਜਾ ਕੇ ਵੀਹ।
ਵੀਹ ਦਾ ਏ ਫਿਰ ਕਢਾਈ ਵਾਲਿਆਂ ਦਾ ਫਿਰ ਤੀਹ ਪੈਂਤੀ ਨੂੰ ਪੈ ਲੈਂਦਾ ਜੀ ਇੱਕ ਪੱਥਰ।
ਅੱਠ ਦਸ ਤਾਂ ਇੱਦਾਂ ਹੀ ਪਿਆ ਵਾ, ਇੱਕ ਵੈਸੇ ਉਰੇ ਹੀ ਹੈ ਨਾ।
ਹਾਂ
ਸੱਤ ਤੋਂ ਨੌ ਰੁਪਏ ਉਰੇ ਪਏਗਾ, ਫਿਰ ਟਿੱਪਰ ਦਾ ਕਿਰਾਇਆ।
ਹਾਂਜੀ ਹੋ ਗਿਆ। ਫਿਰ ਡਰਾਈਵਰ ਬੰਦੇ ਦੀ ਤਨਖਾਹ ਟੀਪਰ ਵਾਲੇ ਜਿਹਨੇ ਲੈ ਜਾਣਾ ਹੈ,
ਹਾਂ, ਕਿਰਾਇਆ ਜੋੜ ਕੇ ਫਿਰ
ਫੇਰ ਬਣਦਾ ਉੱਥੇ।
ਫਿਰ ਦੋ ਤਿੰਨ ਰੁਪਏ, ਚਾਰ ਰੁਪਏ, ਸੱਤ ਜਾਂ ਇੰਚੀ, ਪੰਜ ਸੱਤ ਸੱਤ ਅੱਠ ਦਸ ਰੁਪਏ ਲਾ ਲਾ।
ਘੜਨੇ ਵਾਲੇ ਵੀ ਲੰਨੇ ਵਿੱਚ। ਹਾਂਜੀ ਪੈ ਗਿਆ।
ਦਸ ਦਸ ਕਿਰਾਇਆ ਲਾ ਲਾ, ਦਸ ਜਾਂ ਛੇ ਅੱਠ ਕੁ ਰੁਪਏ ਕਿਰਾਇਆ।
ਹਾਂਜੀ ਜਦੋਂ ਅਠਾਰਾਂ ਵੀਹ ਨੂੰ ਪੈ ਗਿਆ ਪੱਥਰ। ਫਿਰ ਘੜਨੇ ਵਾਲੇ ਦਾ ਅਲੱਗ
ਹਾਂ, ਫਿਰ ਕਰਨ ਵਾਲਾ ਪੈਂਤੀ ਰੁਪਏ ਨੂੰ ਪੈਣਾ, ਤੀਹ ਪੈਂਤੀ ਰੁਪਏ ਨੂੰ।
ਪੈਣਾ ਫੇਰ ਹੀ ਦੇਖ ਲਓ। ਅਰ ਬਾਈ ਚਾਚੇ ਸੌਖਾ ਕਿਹੜਾ ਕੰਮ ਹੈ ਇਹ ਜੇ ਪੱਥਰ ਗੱਲ ਮੱਥਾ ਲਾਣਾ, ਪੱਥਰ ਹੋਇਆ ਲੋਹਾ ਹੋਇਆ ਹੈ ਨੀ।
ਹੂੰ। ਹਾਂ ਹਾਂ
ਵੈਸੇ ਪੱਥਰ ਤਾਂ ਬਹੁਤ ਘੜੇ ਪਏ ਐ, ਇਹ ਹੁਣ ਚੱਕੇ ਹੋਣੇ ਜਾਣਾ ਉਹ ਉੱਪਰ ਵੀ।
ਹਾਂ, ਕੱਲ੍ਹ। ਹਾਂ,
ਹੂੰ, ਠੀਕ ਹੈ ਜੀ। ਤੇ ਬਾਕੀ ਅੱਜ ਕੱਲ੍ਹ ਤਾਂ ਜਿੱਕਣਾ ਗਰਮੀਆਂ ਇਹਨਾਂ ਵਿੱਚ ਤਾਂ ਜਾਨਵਰਾਂ ਦਾ ਵੀ ਬੁਰਾ ਹੀ ਹਾਲ ਹੈ।
ਹਾਂ, ਬੌੜੀ ਆ ਬਸ।
ਪਰ ਉਰੇ ਇੱਧਰ ਬੌੜੀਆਂ ਹੈਗੀਆਂ, ਸਾਰੇ ਜਾਨਵਰਾਂ ਨੂੰ ਪਤਾ ਵੀ ਕਿੱਥੇ ਕਿੱਥੇ ਬੌੜੀ। ਇੱਕ ਉਰੇ ਜਿਹਨੂੰ ਵੀ ਤਾਂ ਹੈਗੀ ਇੱਥੇ ਜਿਹਨੂੰ, ਉਹ ਉੱਥੇ ਉੱਪਰਲੀ ਲਾਈਨ ਮਾ ਹਨਾ, ਉੱਪਰਲੇ ਮਾ, ਠੀਕ ਹੈ।
ਹਾਂ ਹਾਂ, ਉਹ ਉਹ ਉੱਪਰ। ਹਾਂ
ਪਟੇ 'ਚ ਜਿੱਕਣਾ ਜੀ ਇਹ ਪਟਾ ਹੋ ਗਿਆ ਆਪਣੇ ਵਾਲਾ, ਇਹਦੇ ਉੱਪਰ ਫਿਰ ਇਹ ਹੋ ਗਿਆ ਖੇਤ ਜਾਂ ਪੌੜੀਦਾਰ, ਉਹਦੇ ਉੱਪਰ ਉਹ ਗਾਹਾਂ ਹੋ ਜਾਣਾ।
ਹਾਂ ਹਾਂ
ਉਹ ਹੈ ਇਹ ਦਰਖਤਾਂ ਦੇ ਪਿੱਛਾਂ ਜੀ।
ਹਾਂ
ਆਪਾਂ ਗਏ ਤੇ ਇੱਕ ਵਾਰ ਉਹ ਉੱਥੇ ਨੂੰ ਚੜ੍ਹ ਕੇ ਜਾਂਦੇ ਖਜੂਰ ਲਾਗ ਨੂੰ।
ਹਾਂ ਹਾਂ।
ਤੇ ਇੱਕ ਬੌੜੀ ਆਪਣੀ ਹੋ ਗਈ ਤੇ ਉਹ ਇੱਕ ਥੱਲੇ ਜਿਹੜੀਆਂ ਜੀ ਐਂ ਘਰਾਂ ਘਰਾਂ ਲਾ ਕੇ ਇਹਨਾਂ 'ਚ ਨਹੀਂ ਆਉਂਦੇ ਪੀਣ ਹੋਏ ਡੂੰਘਾ ਪਾਣੀ।
ਇੱਕ ਉਹ ਥੱਲੇ।
ਉਹ ਜਿਹੜੀਆਂ ਤਾਂ ਉੱਪਰੇ ਛੋਟੀਆਂ ਨਾ, ਉਹ ਜਾਨਵਰਾਂ ਖਾਤਰੇ ਬਣਾਈ ਵੀਆਂ ਹਨਾ ਜੀ, ਪਾਣੀ ਹੁੰਦਾ ਬਰਾਬਰ ਹੀ ਹੈ।
ਹਾਂ ਹਾਂ, ਉਹ ਪਰਾਂ ਜਾ ਕੇ।
ਇੱਕ ਉਹ ਪਰਾਂ ਥੱਲੇ, ਇੱਕ ਉੱਧਰ ਕੱਲ੍ਹ ਉੱਧਰ ਜਾ ਕੇ ਆਈਏ ਚਾਚੇ, ਜਿੱਥੇ ਆਪਾਂ ਨੇ ਪਿਆਜ਼ ਲਾਏ ਤੇ ਉੱਧਰ ਘੁੰਮ ਕੇ ਆਉਣਾ।
ਕਿੱਥੇ ਹੋਏ? ਹਾਂ, ਚਲੋ ਕੱਲ।
ਉੱਥੇ ਕਹਿੰਦੇ ਪਾਣੀ ਦੇ ਟੈਂਕ ਟੂੰਕ ਬਹੁਤ ਵਧੀਆ ਖੇਤੀ ਕਰਦੇ ਉੱਧਰ ਨੂੰ।
ਹਾਂ, ਉਜਾੜੇ ਬਹੁਤ ਹੈ ਮੋਰਾਂ ਦੀ, ਬਾਂਦਰਾਂ ਦੀ।
ਫਿਰ ਹੂੰ ਬਾਂਦਰਾਂ ਦਾ ਮੋਰਾਂ ਦਾ ਕੰਮ
ਬਾਂਦਰ, ਹਾਂ, ਬਾਂਦਰਾਂ ਦੀ ਜ਼ਿਆਦਾ ਹੈ।
ਬਾਂਦਰ ਜ਼ਿਆਦਾ ਕਰਦੇ ਆ। ਕੋਈ ਫਰੂਟ ਉਹ ਨਾ ਇੱਕ ਤੇ ਤੁਹਾਨੂੰ ਜੀ ਮੈਂ ਦਿਖਾ ਕੇ ਲਿਆਉਂਗਾ, ਹੁਣ ਨਾਲ ਬਣੇ ਰਹੋ। ਉਹ ਸਾਹਮਣੇ ਨਾ ਆਪਣਾ ਇੱਕ ਉੱਥੇ ਜਾਂ ਜਾਨੇ ਥੱਲੇ ਨੂੰ ਦੂਏ ਘਰ ਪਾ ਆਪਾਂ ਬੋੜੀ ਦੇ ਲਾਗ ਨੂੰ ਹੋ ਗਿਆ, ਉਹ ਉੱਥੇ ਨਾ ਆਹ ਇੱਕ ਨਾ ਨਾਖਾਂ ਨਾਖਾਂ ਦੇ ਬੂਟੇ ਹਨਾ ਜੀ, ਇੱਕ ਹੈ ਕਿ ਦੋ ਹੈ ਨਾਲ ਲੱਗੀ ਵੀ ਆ ਉਹਨੂੰ ਮੈਂ ਦੇਖੀ ਅੱਜ।
ਹਾਂ, ਆਹ ਝਾੜੂ ਬਣਾਉਣ ਦੇ ਕੰਮ ਆਉਂਦੀ। ਹਾਂ, ਉਹ ਖਾ ਗਏ ਬਾਂਦਰ ਸਾਰੀਆਂ।
ਹਾਂ, ਛੋਟੀ ਛੋਟੀਆਂ ਉਹ ਗੈਲ ਦੀ ਗੈਲ ਅੱਧੀ ਅੱਧੀ ਕੁਛ ਜਾਨਵਰਾਂ ਨੇ ਖਾਈ ਵੀਆਂ, ਤੋਤਿਆਂ ਨੇ।
ਹਾਂ, ਤੋਤਿਆਂ ਨੇ। ਹਾਂ
ਪੰਛੀ ਵੀ ਖਾਂਦੇ ਆ ਜੀ, ਜਾਨਵਰ ਵੀ ਬਾਂਦਰ ਹੋ ਗਏ, ਛੱਡਦੇ ਨਹੀਂ ਜੀ।
ਹਾਂ, ਰੱਜ ਗਈ ਬੱਕਰੀਆਂ, ਰੱਜ ਗਈਆਂ।
ਮੈਨੂੰ ਲੱਗਦਾ ਵੀ ਜਿੱਕਣਾ ਇਹ ਅੰਬੀਆਂ, ਹੁਣ ਅੰਬੀਆਂ ਪੱਕਣੀਆਂ ਨੇ ਨਾ, ਅੰਬੀਆਂ ਵੀ ਤੋੜ ਤੋੜ ਚੁੱਪਣੀਆਂ।
ਹੋਰ ਕੱਚੀਆਂ ਝਾੜ ਕੇ ਖਾ ਗਏ।
ਹੂੰ ਐਤਕੀ ਤਾਂ ਉੱਧਰ ਗੌਰ ਕਰਨੇ ਨਾਲੋਂ ਤਾਂ ਇੱਕ ਤਾਂ ਖੇਤੀ ਵੀ ਰਹਿ ਗਈ ਜਿਹੜੀ ਮਾੜੀ ਮੋਟੀ ਕਰਦੇ ਤੇ, ਲਸਣ ਵੀ ਇਹੀ ਰਹਿ ਗਿਆ ਜਿੰਨਾ ਲਾਇਆ ਤਾਂ ਉਹਦੀ ਦੇਖਭਾਲ ਨਹੀਂ ਹੋਈ ਪਾਣੀ ਪੂਣੀ ਦੀ।
ਬਸ ਸਾਰਾ ਸਾਰਾ ਕੁਛ। ਹਾਂ,
ਇੱਕ ਉਹ ਫਿਰ ਜਿਹੜੇ ਉੱਥੇ ਦੋ ਤਿੰਨ ਬੂਟੇ ਤੇ ਜੀ, ਉਹ ਵੀ
ਕੁਛ ਅਰਬੀ ਲਾਈ, ਅਰਬੀ ਲਾਈ ਦੀ, ਉਹ ਵੀ ਨਹੀਂ ਪੱਟ ਹੋਈ।
ਉਹ ਵੀ ਨਹੀਂ ਪੱਟ ਹੋਈ ਆਦਾ ਜੀ।
ਅੱਧਾ ਅੱਧਾ ਫੱਟਿਆ, ਉਹ ਵੀ ਬਾਅਦ ਚ ਫੱਟਿਆ।
ਹੂੰ ਇਹਦੇ ਪੱਖੇ ਜੇ ਬਣਦੇ ਹਨਾ ਝਾੜੂ ਜੇ, ਜਿਹੜੇ ਸਾਡੇ ਵੀ ਪਹਿਲੇ ਟਾਈਮ ਵਿੱਚ ਜਾਂ ਬਾਹਰ ਪੈਂਦੇ ਤੇ ਪੱਖੇ ਹੁੰਦੇ ਤੇ ਜੀ।
ਝਾੜੂ ਬਣਦੀ ਬਹੁਤ ਵਧੀਆ। ਹਾਂ
ਉਹ ਇਹਦੇ ਬਾਅਦ ਦੇਖੇ ਕਿਆ ਹੋ ਗਿਆ। ਉਹ ਲਓ ਜੀ, ਉਹ ਫਿਰ ਕਾਕੂ ਨੂੰ ਕਿਹਾ ਬਾਈ ਤੂੰ ਚੜ੍ਹ ਇਹ ਪਤਲੇ ਪਤਲੇ ਡੰਡੇ ਤੇ ਹੈ ਨਾ ਛਾਂਗੇ। ਫਿਰ ਲਓ ਜੀ, ਇਹਨ ਮਸਤੀ ਨਾਲ ਖਾ ਰਹੇ। ਹਰ ਇੱਕ ਜਿੰਨੇ ਵੀ ਉਰੇ ਕਿਸਮ ਦੇ ਦਰਖਤ ਹੈ, ਹਰ ਇੱਕ ਦਾ ਆਪਣਾ ਵੱਖਰਾ ਹੀ ਸਵਾਦ ਹੈ ਹਨਾ ਜੀ।
ਹਾਂ ਜੀ।
ਕੋਈ ਬੇਲਦਾਰ ਹੈ, ਉਹ ਵੀ ਪਾਨੇ ਗਾਵਾਂ ਨੂੰ।
ਹਾਂ ਹਾਂ
ਇਹ ਹੈ ਜੀ। ਨੌ ਤਾਂ ਤੁਹਾਨੂੰ ਜਿੰਨੇ ਵੀ ਉਰੇ ਦਰਖਤ ਹੈ ਸਭ ਦਾ ਪਤਾ ਹੋਊਗਾ ਜੀ, ਕਿਹੜੇ ਕਿਹੜੇ ਹਨ, ਕਿਹੜੇ ਕਿਹੜੇ ਕਿਸਮ ਦੇ ਦਰਖਤ ਹੈ ਉਰੇ ਆਪਣੇ ਨਾਲ ਦੁਆਲੇ।
ਹਾਂ। ਆਹ ਕੜੀ ਪੱਤਾ,
ਆਹ ਕੜੀ ਪੱਤਾ ਹੋ ਗਿਆ, ਹਾਂ ਜੀ, ਇਹਦਾ ਤਾਂ ਚੱਲ ਪਤਾ ਹੀ ਹੈ।
ਆਹ ਖਜੂਰ। ਹਾਂ, ਉਹ ਅੰਬ,
ਉਹ ਅੰਬ ਹੋ ਗਿਆ ਹੈ, ਉਹ ਚੀਲਾਂ ਹੋ ਗਈਆਂ। ਹੋਰ ਦੱਸੋ ਵੀ ਜਿਕਣਾ ਹੋਰ ਹੈ ਨੌ, ਇੱਕ ਗੁੱਲਰ ਹੋ ਗਿਆ, ਜਾਮਣ, ਹੋਰ ਇਹ ਜਿਹੜੇ ਇੱਧਰ ਨੂੰ ਉੱਪਰ ਨੂੰ ਹੋਰ ਵੀ ਚੌੜੇ ਜਿਹੇ ਪੱਤਿਆਂ ਵਾਲੇ
ਜਾਮਣ, ਜਾਮਣ। ਹਾਂ, ਨਾ ਲੱਗ ਲੱਗੇ ਇਹਨਾਂ ਦੇ ਕੋਈ ਤੀਲਾ,
ਅਲੱਗ ਅਲੱਗ ਹੈ ਇਹਨਾਂ ਦੇ ਨਾਂ। ਤਿਲਾ ਵੀ ਹੈ ਵਿੱਚ ਭਾਈ, ਕੈਂਥ ਵੀ ਹੈ, ਇੱਕ ਬਿਓਲਾ ਵੀ ਹੁੰਦਾ।
ਕੈਂਠ, ਜਿਹਦੇ ਪਰ ਨਾਸਪਤੀ ਲੱਗਦੀ,
ਬਿਓਲਾ ਕਿਆ ਕਹਿੰਦੇ? ਬਿਓਲਾ, ਬਿਓ ਬੋਲਾ ਪੂਲਾ
ਪੂਲਾ ਪੂਲਾ।
ਪੂਲਾ ਪੂਲਾ ਉਹ ਉੱਪਰ ਹੈ।
ਉੱਪਰ ਜਾ ਕੇ ਉਹ ਜ਼ਿਆਦਾ ਬੇਲਦਾਰ ਜੀ ਆ ਉਹ ਨਾ।
ਹਾਂ।
ਆਹ ਆਏ ਉਰੇ।
ਸੀਨ।
ਸੀਨ ਵੀ ਹੈ ਜੀ।
ਟੌਰ।
ਟੌਰ ਹੈ ਹੈਗਾ ਉਰੇ ਕਿਤੇ ਖੜਿਆ ਟੌਰ?
ਉਹ ਦੇਖੋ ਟੌਰ, ਉਹ ਹਰੇ ਹਰੇ ਚਿੱਟੇ ਚਿੱਟੇ ਫੁੱਲ ਲੱਗੇ ਹੋਏ ਨੇ।
ਚਿੱਟੇ ਚਿੱਟੇ ਫੁੱਲ।
ਹਾਂ, ਉਹ ਜਿਹੜਾ ਸਾਹਮਣੇ ਬਸ ਵਿੱਚ।
ਅੱਛਾ, ਉਹ ਪਿੱਛੇ ਹੈ।
ਹਾਂ।
ਠੀਕ ਹੈ ਜੀ, ਠੀਕ ਹੈ, ਠੀਕ।
ਉਹ ਉੱਪਰ ਨੂੰ ਜਿਹੜੇ ਟਾਂਗ ਪਰ ਸਾਰੇ ਹੀ ਟੌਰ ਟੌਰ ਹੀ।
ਹਾਂ, ਉਹ ਹੈ ਜੀ ਕੋਈ ਟੌਰ। ਦੇਖ ਲਓ ਜੀ, ਹੈ ਕਿੰਨੀਆਂ ਕਿਸਮਾਂ ਜੇ ਤਾਂ ਅੱਧੀਆਂ ਸਾਨੂੰ ਵੀ ਨਹੀਂ ਅੱਜ ਅ, ਇੱਕ ਦੋ ਤਾਂ ਕਿਸਮ ਜਿਹੜੇ ਉਰੇ ਹੋਰ ਹੈ, ਉਹ ਤੁਹਾਨੂੰ ਵੀ ਨਹੀਂ ਪਤਾ ਹੋਣਾ ਹੀ ਕਿਆ ਨਾਮ ਹੈ ਨਾ।
ਹਾਂ, ਨਾ ਇਹ ਤਾਂ ਸਾਰਾ ਦਾ ਪਤਾ ਹੈ।
ਤੁਹਾਨੂੰ ਤਾਂ ਪਰ ਸਾਰਿਆਂ ਦਾ ਪਤਾ ਜਿੰਨੇ ਵੀ ਲਾਗ ਨੇ।
ਹਾਂ ਹਾਂ ਹਾਂ।
ਮਾਰਨਾ ਪੈਂਦਾ।
ਇਹ ਮਾਰਦਾ, ਉਹ ਮਾਰਦਾ, ਉਹ ਦੂਆ ਜਿਹਨੂੰ ਘਾਹ ਨਾ ਛਿੰਨੇ ਇਹ ਤੋਂ ਵਾ ਗੋਦੀ ਚ ਪੈ ਜਾ।
ਤੇ ਬਾਕੀ ਹੁਣ ਬਾਅਦ ਚ ਨਾ, ਹੁਣ ਆਪਾਂ ਥੱਲੇ ਚੱਲਦੇ ਜੀ, ਫਿਰ ਨਾਲੇ ਮਨਜੀਤ ਉਹਨਾਂ ਨਾਲ ਗੱਲ ਕਰ।
ਹਾਂ,
ਉਹ ਆ ਰਹੀ ਮਨਜੀਤ ਵੀ ਦੂਈ,
ਚਾਹ ਪੀਉਂਗੇ?
ਉਹ ਆ ਰਹੀ ਹੈ
ਅੱਛਾ, ਮੈਂ ਨਹੀਂ ਇੱਧਰ ਗਈ ਹੋਣੀ। ਹਾਂ, ਨਾ ਕੇ ਆਏ।
ਦੂਏ ਘਰਾਂ। ਹਾਂ ਹਾਂ, ਪਾਣੀ ਪੂਣੀ ਵੀ ਭਰਨਾ ਪੈਂਦਾ। ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਬਾਅਦ ਚ ਨਾਲੇ ਮਿਲਾਨੇ, ਨਾਲੇ ਤੁਹਾਨੂੰ ਜੀ ਉਹ ਨਾਖਾਂ ਵਾਲਾ ਬੂਟਾ, ਹਾਂ ਜੀ, ਬੈਠ ਕੇ ਉੱਥੇ ਗੱਲਾਂ ਮਾਰੂਗੇ ਜੀ।
ਹਾਂ, ਚਾਹ ਪੀਂਦੇ, ਚਾਹ ਪੀਂਦੇ।
ਚਲੋ ਚੱਲੀਏ। ਇੱਧਰ ਖਾਣੇ ਨੂੰ ਵੀ ਐ ਸਬਜ਼ੀ ਵਾਲੇ ਵੀ ਆਨੇ ਆ ਤੇ ਡੱਬੇ ਡੁੱਬਿਆਂ ਵਾਲੇ।
ਪਾਣੀ ਪਿਲਾ ਦੋ।
ਦੇਖੋ ਬਾਈ ਆ ਗਿਆ ਤੇ ਕਰਨ ਉਹਨਾਂ ਨੇ ਕੰਨ ਲਏ ਚੱਕ, ਹੈ ਨਹੀਂ ਹੈ ਚਾਚੇ?
ਹਾਂ ਜੀ।
ਨਿਆਣਿਆਂ ਨੇ ਕੰਨ ਲਏ ਚੱਕ। ਲੈ ਬਾਈ, ਐ ਨਾ ਬਾਈ ਛੱਡ, ਹੈ ਐ ਨਾ ਛੱਡ, ਜਿਹੜੇ ਚਾਰ ਕੁ ਪੈਕਟ ਐ ਨਾ ਚੜਾ ਦੇਣੇ ਹੈਂ।
लो जी भाई लो।
ਕਿੰਨੀ ਕਿੰਨੀ ਕੁ ਕਿੱਥੇ ਜੇ ਤੁਰਕਾ ਆ ਬਾਈ, ਕਿੱਥੇ ਜਾਣਾ?
मैं रामसर जाऊंगा
ਆਰਾਮ ਸ਼ਹਿਰ।
ਬੱਲੇ ਬੱਲੇ।
ਹੁਣ ਤੁਰ ਕੇ ਹੀ ਐਂ ਘਰਾਂ ਚ ਨੂੰ ਹੁੰਦਾ ਹੈ।
पैदल ही।
ਵਿਕ ਜੰਨੇ ਆ?
बिक जाता है भाई सुबह से शाम तक
ਹੂੰ, ਪੈ ਜਾਂਦੀ ਦਿਹਾੜੀ,
पड़ जाती है, पड़ जाती।
ਪੈ ਜਾਂਦੀ। ਚੱਲ ਠੀਕ ਹੈ। ਪਲਾਸਟਿਕ ਦੇ ਡੱਬੇ ਜੇ ਵੀ ਐ ਰੱਖੇ ਵੇ, ਸਾਰਾ ਕੁਛ ਹੈ ਖਾਣ, ਖਿੱਲਾਂ ਖੁੱਲਾਂ।
ਚਾਚੀ, ਆ ਲੈ ਲੈ ਭਾਂਡੇ ਮਾਂਜਣੇ ਵਾਲਾ।
ਇਹ ਮਨਜੀਤ ਉਹੀ ਨਹੀਂ ਜਿਹੜੇ ਆਪਾਂ ਬਣਾ ਕੇ ਉਹ- ਉਹ ਤਲ ਕੇ ਬਣਾਉਂਦੇ ਤੇ?
ਹੂੰ, ਚਲੇ। ਪੀੜੀ ਕਿੰਨੇ ਦੀ ਆ?
पीढ़ी दीदी एक सौ चालीस की।
ਇਹ ਗੋਲ ਗੱਪੇ ਐ।
ਆ ਲੈ ਲੈ।
ਓਹੋ ਮਨਜੀਤ, ਇਹਦੇ ਗੋਲ ਗੱਪੇ ਆਪਣਾ ਪਾਣੀ ਨੂੰ ਦਿਆ ਵਾ ਲੱਗ ਵੀ ਘੋਲ ਲਓ ਹੈਂ।
ਹੂੰ। ਮੈਂ ਇਹੋ ਜਿਹੀ ਲਈ ਵੀ ਹੈ, ਇੱਕ ਇਹੋ ਜਿਹੀ, ਇੱਕ ਦੂਸਰੀ ਹੈ, ਦੋ।
ਤੈਂ ਕਿੰਨੇ ਦੀ ਲਈ ਆ?
ਕਿੰਨੇ ਦਾ?
ਉਹ ਤਾਂ ਵੱਡੀ ਤੀ ਇਹ ਤੇ ਇਹ ਤੇ ਵੱਡੀ ਤੀ ਉਹ ਤਾਂ।
ਕਿੰਨੇ ਵਧੀਆ ਬਣਦੀ।
ਹਾਂ ਬਾਈ, ਤੈਂ ਕਿਆ ਲੈਣਾ ਹੈਂ?
ਇਹ ਆ ਖੋਲੀ
ਦੇਖ ਲੈ। ਲਓ ਬਾਈ, ਹੁਣ ਕੁਛ ਨਾ ਕੁਛ ਤਾਂ ਲਵਾਂਗੇ।
ਹਿੰਮੋ।
ਉਹ ਦੇਖੋ ਜੀ ਉੱਧਰ ਛੇਮੂ ਹੈ, ਬੱਚੀ ਥੋੜੀ ਕੋ ਕਹਿ ਨਹੀਂ ਰਹੀ, ਕਰਨ ਉਹਨੂੰ ਕਹਿ ਰਿਹਾ ਵੀ ਆ ਜਾ ਖਾ ਲਈਏ ਕੁਛ ਲਈਏ।
ਇਹ ਸਾਡੇ ਕੋਲ ਨੀਲੀ ਪੀੜੀ ਸੀ, ਉਹ ਕਿੱਥੇ ਆ?
ਇੱਕ ਤਾਂ ਅੰਦਰ ਵੀ ਹੋਣੀ ਚਾਚੀ ਉੱਧਰ, ਉੱਧਰ ਦੇਖੀ ਮੈਨੂੰ ਲੱਗਦਾ।
ਨੀਲੀ ਪੀੜੀ ਇਹ ਸਾਡੀ ਆਈ ਜੀ, ਨੀਲੀ ਪੀੜੀ ਕਿੱਥੇ ਆ?
ਮੰਮੀ।
ਤੇ ਹੁਣ ਆਪਾਂ ਨੇ ਜਾਣਾ ਜੀ ਉੱਧਰ ਨੂੰ।
ਅੱਛਾ, ਤੋੜਤੀ।
ਤਾਂ ਲਾਈ ਹੈ ਜੀ ਜਿਹੜਾ ਸੁੱਕਾ ਜਿਹਾ ਕਬਾੜ ਤਾ।
ਆਹੋ, ਹੈਗੇ ਆ ਪੈਸੇ, ਕਿਆ ਕਰਨਾ? ਹੈਗੇ ਰੱਖੇ ਅਸੀਂ, ਪੈਂਟਾਂ ਧੋਈਆਂ, ਸਭ ਰੱਖੇ ਪੈਸੇ, ਤੁਸੀਂ ਕਿਆ ਕਰਨੇ ਚਾਹੀਦੇ?
ਪਰ ਹੁਣ ਗਰਮੀ ਜ਼ਿਆਦਾ ਹੋਣੇ ਦੇ ਕਾਰਨ ਚਾਚਾ ਕਹਿੰਦਾ ਵੀ ਹੁਣ ਕੁਛ ਠੰਡਾ ਜੀ ਬਣਾ ਲਓ ਕਹਿੰਦਾ।
ਮੰਮੀ ਤੂੰ ਉਰੇ ਗਿਰੀ ਜਾਂਦੀ, ਪਰ ਕੀੜੀਆਂ ਆਉਂਗੀਆਂ।
ਅਸੀਂ ਠੰਡਾ ਲਿਆਏ ਤੇ ਉਹ ਗਰਮ ਹੋ ਗਏ ਜੀ।
ਅਸੀਂ
ਆਹ ਗੱਲ ਹੋ ਗਈ।
ਹੋ ਗਿਆ।
ਮੰਗਾਇਆ ਬਰਫ਼ ਪਾ ਕੇ ਸਕੈਚ
ਹਾਂ।
ਫਿਰ ਮਨਜੀਤ ਕਹਿੰਦੀ ਵੀ ਕਿਉਂ ਨਾ ਕੁਛ ਪਿਆ ਹੋਇਆ ਸਕੈਚ ਜੀ ਬਣਾ ਲਓ।
ਲਿਆਏ ਤੇ ਅਸੀਂ ਫਿਰ।
ਲਓ ਜੀ, ਸਾਰੇ ਜਣੇ Enjoy ਕਰ ਰਹੇ ਹੈਂ।
ਇਹ ਵੀ ਮਿੱਠਾ ਘੱਟ ਹੈ।
ਮਿੱਠਾ ਘੱਟ ਹੈ। ਨਹੀਂ,
ਮਿੱਠਾ ਐ ਮੈਂ ਥੋੜਾ ਕੱਟੇ ਹੁੰਦਾ ਪੁੱਤ। ਤੇ ਸਾੜੀ ਗੁੜੀਆ ਲਿਆਈ ਹੈ ਜੀ ਖਿਲੌਣੇ, ਇਹ ਕਹਿੰਦੀ ਮੈਂ ਤੁਹਾਨੂੰ ਖਿਲਾਉਂਗੀ।
ਜ਼ਿਆਦਾ ਮਿੱਠਾ ਤਾਂ ਮੂੰਹ ਉਹ ਕਰੀ ਜਾਂਦਾ।
ਆ ਦੇਖੋ ਕੁਛ ਬਣਾਉਣ ਲੱਗੀ ਵੀ ਹੈ ਜੀ। ਹਾਂ, ਬਣ ਗਈ ਗੱਲ। ਹਾਂ, ਓਹੋ ਹੋ, ਉਹ ਸੀਮੂ ਤੈਨੂੰ ਉਹਦੇ ਛੇਲੂ ਮਿਲਣ ਆ ਗਿਆ, ਤੇਰਾ ਤੇਰਾ ਫਰੈਂਡ ਆ ਗਿਆ, ਉਹ ਦੇਖ ਉਹ ਛੇਲੂ ਆ ਗਿਆ, ਉਹ ਦੇਖ ਮਿਲਣ ਤੈਨੂੰ।
ਠੀਕ ਹੈ ਤੇ ਮਿੱਠਾ ਨਹੀਂ, ਕਦੀ ਦੰਦੀਆਂ ਵੱਢਦਾ।
ਹੈਂ
ਦੰਦੀ ਵੱਢਦਾ।
ਦੰਦੀਆਂ ਵੱਢਦਾ ਮੇਰੇ, ਦੰਦੀ ਵੱਢ ਕੇ ਉਹਨੇ ਦੇਖ ਲਾ ਹਾਈ ਕਰਤੀ ਮੇਰੇ।
ਚਾਚੇ, ਤੂੰ ਵੀ ਸੁਣਾ ਕੋਈ ਗੱਲਬਾਤ। ਹੁਣ ਤਾਂ ਤਿੰਨ ਮਹੀਨੇ ਹੋ ਗਏ ਹਨਾ ਚਾਚੇ ਸਾਨੂੰ, ਹਨੀ ਕੋਈ ਸੁਣਾ ਦੇ ਗੱਲਬਾਤ।
ਦੁੱਧੂ ਨਹੀਂ ਹੈਗਾ।
ਅੱਛਾ ਅੱਛਾ
ਕਿਆ ਸੁਣਾਈਏ, ਬਹੁਤ ਬੁਰਾ ਰਗੜਾ ਲੱਗਿਆ ਵਾ,
ਹੈਂ?
ਅੱਛਾ।
ਬਹੁਤ ਬੁਰਾ ਰਗੜਾ ਲੱਗਿਆ ਉਹ ਕੰਮ ਨੂੰ।
ਹਾਂ, ਭਰਤੀ ਚੱਲ ਰਹੀ ਹੈ ਜੱਦੀ ਉਹ।
ਹੋਰ ਭਰਤੀ ਭਰਤੀ ਨੂੰ ਦਿਮਾਗ ਖਰਾਬ ਕਰਤਾ।
ਇੱਕ ਹੋਰ ਹੈ ਚਾਚੇ, ਤੁਸੀਂ ਬਹੁਤ ਵਧੀਆ ਬਾਈ ਜੇ
ਹਾਂ।
ਮੈਂ ਇਹਨੂੰ ਸਿੰਮੂ ਨੂੰ ਮੈਂ ਲੱਗ ਗਲਾਸ ਕੱਢ
ਲੱਗੇ ਰਹਿੰਦੇ ਸਫਾਈ ਦੇ, ਕਿੰਨਾ ਮਨ ਖੁਸ਼ ਹੋਇਆ ਦੇਖ ਕੇ ਹਨਾ।
ਹਾਂ।
ਜਿਹੜਾ ਮੂਹਰੇ ਦਾ ਤੁਸੀਂ ਵੀ ਦੇਖਿਆ ਜੀ ਪਿਛਲੇ ਬਲੌਗ 'ਚ ਤੁਹਾਨੂੰ ਦਿਖਾਇਆ ਜਦੋਂ ਆਏ ਤੇ ਅਸੀਂ, ਉਹ ਪਰਾਂ ਜਿੱਥੇ ਗੱਡੀ ਨਹੀਂ ਤੀ ਚੜ੍ਹਦੀ,
ਡਿੰਪਲ, ਹਾਂ, ਦੋ ਗਲਾਸ ਲਿਆਈ।
ਹੂੰ।
ਲੈ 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 ਤੂੰ ਆ, ਮੈਂ ਬਾਹਰ
ਤੇ ਬਹੁਤ ਸੋਹਣਾ ਚਾਚੇ ਉਹਨਾਂ ਚਾਰੇ ਪਾਸੇ ਬਾਈ ਗੱਲ ਬਣਾਤੀ ਚਾਚੇ ਤੁਸੀਂ ਮਕਾਨ ਦੀ, ਕਿੰਨਾ ਵਧੀਆ ਲੱਗ ਰਿਹਾ ਉਹ।
ਤੂੰ ਪੀ ਲੈ।
ਜਿਹੜਾ ਤੁਸੀਂ ਉਹਨਾਂ ਨੂੰ ਵੀ ਕਰਤੇ ਨਾ ਸਾਫ਼,
ਆ ਦੇਖ ਲੈ,
ਹੂੰ।
ਬਹੁਤ ਵਧੀਆ ਹੋ ਗਿਆ, ਬਹੁਤ
ਗਲਾਸ ਹੈ, ਮੈਂ ਮੰਗਾ ਰਹੀ ਆ।
ਹਾਂ, ਵਧੀਆ।
ਗੁੱਡ ਹੋ ਗਿਆ, ਨਹੀਂ ਕੱਖੇ ਕੱਖ ਹੋ ਗਿਆ ਤਾਂ।
ਬਰਸਾਤ ਹੋਰ ਬਰਸਾਤ ਆਣੀ ਨਾ ਹੁਣ ਅੱਗੇ ਨੂੰ।
ਮੈਂ ਪੀ ਲੈਣਾ, ਕੋਈ ਨਾ। ਨਹੀਂ, ਹੁਣ ਬਰਫ ਪਈ ਹੈ।
ਹਾਂ, ਜਿਹੜਾ ਵੀਹ ਤਰੀਕ ਤੇ ਆਣੇ ਬਾਅਦ ਚ ਮੌਨਸੂਨ ਆ।
ਹਾਂ।
ਲਓ ਜੀ, ਆਹ ਦੇਖੋ ਮੀਂਹ ਦੇਖਣੇ ਨੂੰ ਤਰਸ ਰਹੇ ਤੇ ਅਸੀਂ, ਅੱਜ ਮੀਂਹ ਤਾਂ ਦੇਖ ਲਿਆ ਬਈ ਹਿਮਾਚਲ, ਜਦੋਂ ਟੱਪੇ ਅਸੀਂ ਹਰੀਪੁਰ ਬਈ ਮੀਂਹ ਵੀ ਦੇਖ ਲਿਆ। ਐਂ ਤਾਂ ਆ ਸਕਦਾ ਹਨਾ ਚਾਚੇ।
ਪਰ ਫੇਰ ਵੀ ਬਾਈ
ਇਹ ਕਿਹਨੇ ਬੰਨੀ ਉਹ ਬੱਤੀ ਜੀ?
ਇਹ ਆਪਾਂ ਨੇ ਬਣਾਈ ਵੀ ਹੈ, ਇਹਦਾ ਪੱਟੀ ਦੂਈ ਬੰਨਤੀ ਤੀ ਉਹਨਾਂ ਇਹਦੇ ਗੈਲ ਦੀ, ਉਹ ਉਹ ਫਿਰ ਚੁੱਭਦੀ ਤੀ ਗਰਦਨ ਮਾ, ਫਿਰ ਤਾਂ
ਅੱਛਾ ਅੱਛਾ।
ਨਾ ਤਿੰਨ ਗਲਾਸ
ਕਰਕੇ ਆਪਾਂ ਨਾ ਦੇਸੀ
ਅੱਛਾ ਅੱਛਾ।
ਲਿਆਈ ਸਾਡਾ।
ਮੰਤਰ ਕਰਤੇ ਆ।
ਲੈ
ਹਾਂ ਨਾ, ਇਹ ਵਧੀਆ।
ਠੀਕ ਨਹੀਂ ਨਰਮ ਹੈ ਦੇਖ।
ਲੈ
ਲਓ ਜੀ, ਚਾਚੀ ਨਹੀਂ ਆਈ
ਠੀਕ ਠੀਕ।
ਆਊਗੀ।
ਹੈਂ?
ਚੌਲ ਲੱਗੀ ਕਰਨ।
ਚਾਚੇ ਹੋਰ ਕੋਈ ਗੱਲਬਾਤ ਸੁਣਾ। ਪਰ ਗੱਲ ਤਾਂ ਚਾਚੇ ਨੇ ਸੁਣਾਤੀ, ਕਹਿੰਦਾ ਇੱਕ ਤਾਂ ਗਰਮੀ ਬਹੁਤ ਸੀ, ਇੱਕ ਬਾਈ ਫਿਰ ਉੱਧਰ ਪਹਿਲਾਂ ਤਾਂ ਮਿਸਤਰੀਆਂ ਗੈਲ ਤੇ ਫਸੇ, ਫਿਰ ਅਸੀਂ ਆਪਣੇ ਵਾਸਤੇ ਕਹਿਣਾ ਸੋਚਿਆ ਵੀ ਵਿਹਲੇ ਕਾਹਨੂੰ ਭਰਤੀ ਕਰਨੀ।
ਬਾਈ ਫਿਰ ਐਂ ਵੀ ਦੇਖ ਲੈ ਵੀ ਬਣਾ ਕੇ ਦੇ ਆ ਉੱਥੇ ਸਾਰਾ ਰੋਜ਼ ਲੱਗ ਲੱਗ
ਹਾਂ, ਐਨ ਬਣਾ ਤਿਆ ਬਾਈ। ਇੱਕ ਲੈਂਟਰ ਦੀ ਕਮੀ ਹੈ ਹਨਾ ਚਾਚੇ।
ਹੂੰ।
ਔਰ ਹੋਰੇ ਵੀ ਸਾਰੀਆਂ ਲੱਕੜੀਆਂ ਲੁਕੜੀਆਂ ਕਰਤੀਆਂ ਨਾ।
ਕਿੰਨਾ ਦੋ ਚਾਚੇ ਕਿੰਨਾ ਕੁ ਇੱਥੇ ਤੱਕ ਕਿੰਨਾ ਖਰਚਾ ਆ ਲਿਆ ਹੋਣਾ? ਲੱਗ ਗਿਆ ਮੈਂ ਕਹਿੰਦਾ ਢਾਈ ਦੋ ਢਾਈ ਹੈ, ਲੱਗ ਗਿਆ ਹੋਣਾ ਢਾਈ।
ਹਾਂ, ਇਤਨਾ।
ਇਹਦਾ ਮਤਲਬ ਵੀ ਇੰਨਾ ਕੁ ਏਰੀਆ ਜੇ ਪਾਣਾ ਹੋਇਆ ਪੰਜ ਪੱਕਾ ਚਾਹੀਦਾ, ਦੋ ਦੋ ਤੇ ਉੱਪਰੇ ਪਊਗਾ ਲੈਂਟਰ ਹਨਾ।
ਰੱਖ।
ਕਿੰਨਾ ਕਿੰਨੇ ਫੁੱਟ ਏਰੀਆ ਕੱਢਿਆ?
ਹਾਂ, ਬਾਈ ਸੌ।
ਬਾਈ ਸੌ। ਹੁਣ ਉਹ ਗੈਲ ਮੂਹਰਾ ਉਹ ਵੀ ਤਾਂ ਹੋ ਗਿਆ, ਪਿੱਲਰ ਪਾਏ ਜਿਹੜੇ ਉਹਨਾਂ ਦਾ ਵੀ ਬਣਨਾ ਉੱਪਰ ਹੈਂ।
ਪਿਛਲੇ ਘਟਾਤਾ ਸੀ ਗਲੀ ਵਾਲਾ, ਗਲੀ ਵਾਲਾ ਘਟਾਤਾ।
ਉਹ ਜਿਹੜਾ ਆਲੇ ਦੁਆਲੇ ਨੂੰ ਪੰਜ ਪੰਜ ਫੁੱਟ ਬਾਅਦ ਰਾਤਾ, ਉਹਨੂੰ ਦੋ ਦੋ ਕਰ ਲਓ, ਇੱਕ ਸਾਈਡ ਕਰ ਲਓ ਜਿੱਧਰ ਤੁਹਾਨੂੰ ਕੁਛ ਲੱਗਦਾ ਵੀ ਇੱਧਰ ਤੇ ਬਾਛੜ ਪੈ ਸਕਦੇ।
ਹੂੰ ਹੂੰ। ਨਾ, ਉਹ ਜਿਹੜੇ ਡੰਡੇ ਸਾਈਡ ਨੂੰ ਥਾ ਜੀ ਪੰਜ ਫੁੱਟ,
ਕਰਦੇ ਕਿਆ ਇਹਨਾਂ ਨੂੰ, ਮੇਰੇ ਬੱਕਰੀ ਦੇ ਦੰਦੀ ਵੱਡੀ, ਬੱਕਰੀ ਤੇ ਜਾਂਦੀ, ਬੱਕਰੀ ਭਾ
ਹਾਂ
ਪੰਜ ਕਿਉਂ ਅੱਠ ਫੁੱਟ ਬੈਠਦਾ ਥਾ ਉਹ ਉਹ ਸਾਰਾ ਹੀ
ਜਾਂਦੀ ਹੁਣ।
ਅੱਛਾ, ਹਾਂ ਲੰਬਾ ਹੀ ਗਾਹਾਂ ਸਿਰੇ
ਛੱਡਤਾ।
ਬੋਲਦੀ ਨੀ
ਤੱਕੇ ਲਾਣਾ ਤਾਂ ਉਹ
ਹਾਂ।
ਤੇਰੇ ਮੁੰਡੇ ਨੇ ਤਾਂ
ਘਟਾ ਤਿਆ ਫਿਰ।
ਹੁਣ ਹੁਣ ਅਸੀਂ ਜਿਹੜਾ ਉਹ ਲਾਈਨ ਆ
ਡਰਾ ਤਾ ਬੱਕਰੀ ਤੇ ਕਹਿੰਦੀ ਦੰਦੀ ਵੱਢੂਗੀ।
ਹੂੰ ਪਿੱਛੇ ਵਾਲਾ।
ਇਹਦੇ ਵਾਲੀ, ਹਾਂ, ਦੀਵਾਰ ਦੀਵਾਰ ਜਿਹੜੀ
ਹਾਂ
ਆ ਜਾ।
ਮਕਾਨ ਦੀ ਉਹਦੇ ਪਰੇ ਪਾਣਾ,
ਹਾਂ ਹਾਂ ਬਸ।
ਇਹਦੇ ਉੱਪਰ ਰੱਖ, ਸਭ ਦੇ ਉੱਪਰ।
ਤਿੰਨ ਫੁੱਟ ਛੱਡ ਕੇ ਪਿੱਛੇ
ਹੂੰ
ਇਹ ਪਰ ਰੱਖ ਹੋਣਾ, ਇਹ ਪਰ ਰੱਖ ਹੋਣਾ ਉਰੇ।
ਵਾਲਾ ਜਿਹੜਾ ਉਹ ਡੰਗੇ ਵਾਲਾ ਲੈਂਟਰ ਹੈ,
ਡੰਗਾ ਚੱਕ ਕੇ, ਹਾਂ, ਉਹਦੇ ਉੱਪਰ ਪਾ ਦਿਓ ਬਸ ਮਸਾਲਾ।
ਆ ਲੈਂਟਰ ਦੇ ਉੱਪਰ ਲੈਂਟਰ ਚੜਾ ਦੇਣਾ,
ਐ ਰੱਖ।
ਹਾਂ ਬਸ ਇਹ ਵੀ ਹੈ।
ਪੈੜੀ ਜਿਹੀ ਬਣ ਜਾਣੀ।
ਉਹ ਚਾਚੀ ਨਹੀਂ ਆਈ? ਮਨਜੀਤ ਬੁਲਾ ਲੈ।
ਆ ਲੈ ਸਿਮੂ ਗੋਲ ਆਈ।
ਚੌਲ ਧਰ ਕੇ ਆ ਰਹੀ
ਆ ਲਾ, ਆ ਲੈ,
ਓਹੋ,
ਕੜੀ ਕੇ।
ਆ ਲੈ ਲਾ।
ਉਹਨੂੰ ਦੇ ਦੇ ਬਾਈ, ਪੀ ਲਿਆ, ਹੋਰ ਪੀ ਲਓ।
ਹੂੰ ਆ ਹੋਰ ਲੈ ਲੈ
ਤੇ ਚਲੋ ਲਓ ਜੀ, ਬਾਅਦ ਚ ਗੱਲਬਾਤ ਕਰਦੇ, ਨਾਲੇ ਚਾਚੀ ਨੂੰ ਆ ਜਾਂਦਾ ਜੀ, ਫੇਰ ਕਰਦੇ।
ਉਹ ਸਿੰਮੂ ਨਾ ਬਸ ਆਇਆ
ਚਾਚੀ, ਹੋਰ ਲੈ ਲਓ। ਡਿੰਪਲ
ਬਾਕੀ ਉਹ ਹੁਣ ਤਾਂ ਨਹੀਂ ਕੋਈ ਬਾਗ ਬੂਗ ਦਾ ਰੌਲਾ ਜੀ ਸ਼ੇਰ ਦਾ ਇੱਧਰ?
ਨਾ ਹੁਣ ਨਹੀਂ, ਛੁੱਟੀ ਗਿਆ ਉਹ।
ਹੂੰ ਪਹਿਲਾਂ ਤਾਂ ਬਹੁਤ ਨੁਕਸਾਨ ਕਰਿਆ ਆਪਣਾ, ਨਹੀਂ ਦੋ ਤਿੰਨ ਕਰ ਗਿਆ, ਛੁੱਟੀ ਗਿਆ ਬਸ।
ਛੁੱਟੀ ਗਿਆ ਵਾ।
ਮੰਨਦੇ ਦੀ ਸਕੈਚ ਘੱਟ ਜਿਹੜਾ ਪ੍ਰਾਹੁਣੇ ਆ ਗਏ, ਉਹ ਉੱਥੇ ਬੈਠ
ਇੱਕ ਨਾ ਆਪਣਾ ਸਬਸਕ੍ਰਾਈਬਰ ਆਇਆ ਦਾ ਜੀ ਮਿਲਣਾ, ਮੇਜਰ
ਹੈ
ਕਹਿੰਦਾ ਸਕੈਚ ਨਹੀਂ ਹੈਗਾ।
ਸਿੰਘ ਆਪਣਾ ਇੱਧਰ ਤੋਂ ਆਪਣਾ, ਹੁਣ ਮੈਂ ਭੁੱਲ ਗਿਆ ਖਨੀ ਬਾਈ ਇਟਲੀ ਤੋਂ ਐ
ਦੇਖਦਾ ਵੀ ਥੱਲੇ ਵੀ ਸਵਾਰ ਕੇ ਕਹਿੰਦਾ ਦੀਦੀ ਥੱਲੇ ਲਾਈ, ਮੈਂ ਪਰ ਉੱਪਰ ਲਾਈ ਹੈ।
ਹੂੰ
ਖਨੀ ਇੰਗਲੈਂਡ ਤੋਂ ਖਨੀ ਇੱਧਰ ਤੋਂ ਆਪਣਾ।
ਰੁਕ ਜਾ, ਰੁਕ ਜਾ, ਰੁਕ ਜਾ ਸਿਮੂ ਨੂੰ ਆ ਤਾਰ ਪਹਿਲਾਂ ਆ
ਅੱਛਾ
ਉਹ ਆਇਆ ਤਾਂ ਉਹ ਕਹਿੰਦਾ ਤਾ, ਕਹਿੰਦਾ ਬਈ ਚਾਚੇ ਨੂੰ ਜੇ ਤੂੰ ਗਿਆ ਨਾ ਬਾਈ ਮੇਰੇ ਕਿਨੀ ਤੇ ਸਤਿ ਸ੍ਰੀ ਅਕਾਲ ਕਹੀਂ
ਹੂੰ
ਹੋ ਜੋ ਅੱਗੇ ਨੂੰ।
ਹੈ
ਤੇ ਹਾਲ ਚਾਲ ਕਹਿਣਾ ਵੀ ਕਹੀਂ ਵੀ ਮੈਨੂੰ ਯਾਦ ਕਰ ਰਿਹਾ ਤਾਂ।
ਹੈ।
ਕਹਿੰਦਾ ਬਈ ਬਹੁਤ ਵਧੀਆ, ਕਦ ਜਦ ਬਲੌਗ ਹੁੰਦਾ ਨਾ ਥੋੜਾ ਸ਼ੁਰੂ ਵਿੱਚ ਨੂੰ ਕੋਈ ਨਾ ਕੋਈ ਗੱਲ ਛੱਡਦਾ ਹੁੰਦਾ, ਕਹਿੰਦਾ ਉਹ ਵਧੀਆ ਲੱਗਦੀ।
ਲੈ ਲਈ ਭਲਾ, ਲੈ ਲੈ, ਮੈਂ ਤੇ ਜ਼ਿਆਦਾ ਹੀ ਆ।
ਨਹੀਂ, ਠੀਕ ਹੈ।
ਲਓ ਜੀ ਚਾਚੀ ਵੀ ਪਹੁੰਚ ਗਏ। ਚਾਚੀ ਬੁਲਾਓ ਸਤਿ ਸ੍ਰੀ ਅਕਾਲ ਬਾਈ।
ਇਹ ਕਿਆ ਹੈ, ਚੂੜੀਆਂ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਹੋਰ ਠੀਕ ਠਾਕ ਜੀ?
ਹੋਰ ਕੁੜੀ ਲਿਆਈ ਸਕੈਚ, ਉਲਟਾ ਚਾਚੀ ਨੇ ਬੁਲਾਉਣਾ ਸਾਨੂੰ ਲੱਗੀ।
ਹਾਂ ਨਾ ਐ ਸਾਰੀ ਪੀਉਂਗੇ ਜੀ ਹੁਣ ਬੈਠ ਕੇ, ਉਹਦਾ ਕੋਈ
ਹਾਂ, ਉੱਚ ਕਿਆ ਏ।
ਉਹ ਤੁਹਾਨੂੰ ਲੱਗੀ ਬੁਲਾਉਣਾ।
ਐ ਦੱਸੋ ਜੀ ਸਿਹਤਾਂ
ਅਸੀਂ ਕਿਹੜਾ ਤੇ ਤੁਰ ਕੇ ਨੱਠ ਗਿਆ ਏ।
ਇਹ ਤਾਂ ਤਗੜੀ ਆ।
ਤੇ ਬਾਕੀ ਚਾਚੀ ਉਹ ਤੁਹਾਨੂੰ ਕਹਿਣਾ ਉਹਦੇ ਇਨਾਮ ਦੇਣਾ ਬਣਦਾ ਬਾਈ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ ਕਰਤੀ ਤੁਸੀਂ ਐਨ ਸਫਾਈ ਹੈਂ।
ਹਾਂ, ਪਰ ਸਾਡੀ ਲੱਤਾਂ ਦੀ ਗਰੀਸ ਕਦੋਂ?
ਆਹੀ ਤਾਂ ਕਹਿ ਰਿਹਾ ਤਾਂ ਚਾਚਾ, ਕਹਿੰਦਾ ਉੱਪਰ ਤੇ ਗਰਮੀਆਂ ਆ ਗਈਆਂ, ਕਹਿੰਦਾ ਉੱਪਰ ਤੇ ਬੁਰਾ ਹੀ ਹਾਲ ਹੋਇਆ ਵਾ, ਕਹਿੰਦਾ ਮਹੀਨੇ ਤੇ। ਮੈਂ ਕਹਿੰਦਾ ਚਾਚੇ ਤਿੰਨੇ ਮਹੀਨੇ ਹੋ ਗਏ ਕਿ ਘੁਲਦਿਆਂ ਨੂੰ ਨਹੀਂ।
ਹਾਂ
ਜੱਦੇ ਮਿਸਤਰੀ ਲੱਗੇ ਵਾ, ਜੱਦੇ ਘੁਲਦੇ, ਪਰ ਮਿਸਤਰੀਆਂ ਤੋਂ ਬਾਅਦ ਇੱਕ ਮਹੀਨਾ ਡੇਢ ਮਹੀਨਾ ਸਾਨੂੰ ਲਗਾਤਾਰ ਹੋ ਗਿਆ ਤਿੰਨ ਜਣਿਆਂ ਲੱਗੇ ਵੇ, ਫਿਰ ਵੀ ਪਰ ਸਫਾਈ ਅਸੀਂ ਕਰ ਲਈ ਜ਼ੋਰ ਲਾ ਕੇ।
ਹਾਂ ਐਨ ਬਹੁਤ ਵਧੀਆ ਬਣ ਗਿਆ।
ਡੰਗਰਾਂ ਵਾਸਤੇ ਕੋਠਾ ਵੀ ਛੱਤ ਲਿਆ ਸੀ
ਬਹੁਤ ਸੋਹਣਾ ਲੱਗਦਾ।
ਕਿੱਥੇ
ਪੱਕਾ ਇੱਧਰ। ਉਹ ਹੋਰ ਉਹ ਦੇਖੋ ਉਹਦੇ ਚ ਬਾਲੇ ਪਾ ਕੇ ਇੱਕ ਟਰਾਲੀ।
ਆ ਤਾਂ ਰਸੋਈ ਹੈ ਇੱਧਰ
ਹਾਂ,
ਇੱਥੇ
ਜਿੱਤੇ ਉੱਥੇ ਹੀ ਹੋ?
ਉਹ
ਨਹੀਂ, ਘਰਾਂ।
ਅੱਛਾ ਅੱਛਾ
ਇਹ ਵੀ ਰਸੋਈ ਜੀ ਵੀ ਬਣਾਈ ਇੱਕ ਮਾੜਾ ਜਿਹਾ ਛੱਪਰ
ਹਾਂ।
ਅੱਛਾ ਅੱਛਾ
ਜਾ ਮੀਂਹ ਕਣੀ ਨੂੰ। ਘਰਾਂ ਵੀ ਬਣਾਇਆ ਕਮਰਾ ਡੰਗਰਾਂ ਦਾ, ਦੇਖਿਓ ਅੰਦਰ ਵੜ ਕੇ ਐਨ ਬਾਲੇ ਪਾ ਕੇ ਗਾਡਰ ਚੜਾਏ, ਹੋਰ ਉਹਦੇ ਚ ਤਿੰਨ ਚਾਰ ਘੜੇ ਕਰਕੇ ਐਨ ਬਣਾਤਾ ਉਹ ਵੀ।
ਵਧੀਆ ਕਰਿਆ ਜੀ। ਮੈਨੂੰ ਐ ਲੱਗਿਆ ਮੈਂ ਕਿਹਾ ਪਹਿਲਾਂ ਚਾਚਾ ਕਹਿੰਦਾ ਤਾਂ ਨਾ ਵੀ ਉਹ ਉੱਪਰ ਬਣਾਉਂਗੇ ਉੱਪਰ, ਮੈਂ ਕਿਹਾ ਨਹੀਂ ਉੱਧਰ ਬਣਾ।
ਨਾ
ਲਓ ਜੀ ਕਰਨ ਲਿਆਇਆ ਤਾਂ ਖਿਲਾਉਣਾ, ਚਾਚਾ ਕਹਿੰਦਾ ਮੈਂ ਹੀ ਖੇਲ ਦਵਾਂ।
ਹਾਂ, ਚੂੜੀਆਂ ਹੈ,
ਮੈਂ ਦੇਖ ਨਹੀਂ ਚੂੜੀਆਂ ਵੀ ਲਾ ਜੇ ਜੇ ਪਾ ਲਵੇ ਵਾਲੀ ਚੂੜੀਆਂ ਹੀ ਬਣ ਜਾਣੀਆਂ।
ਦੇਖ ਇਹੋ ਜਿਹੀ ਚੀਜ਼ ਆ, ਚੂੜੀਆਂ ਹੀ ਲੱਗਦੀਆਂ। ਹਾਂ ਹਾਂ ਨਿਆਣੇ ਲੰਨੇ ਆ, ਕੁੜੀਆਂ ਨੂੰ ਦਵਾ ਦਿੰਦੇ ਆ, ਕੁੜੀਆਂ ਬਾਂਹ 'ਚ ਵੀ ਪਾ ਲੈਂਦੀਆਂ।
ਗੱਡੀਆਂ ਵਿੱਚ ਹੁੰਦੇ ਲਟਕਾਏ ਵੇ।
ਹਾਂ ਹਾਂ, ਹਿੱਲੀ ਜਾਂਦੇ ਗੱਡੀ ਚ, ਐ ਕਰੀ ਜਾਂਦੇ ਬਸ ਐ।
ਹੂੰ
ਉਹ ਹਾਂ, ਕੀ ਕਹਿੰਦੇ ਨੇ,
ਇਹ ਕੁੱਤੇ ਕਿੱਥੇ ਦਾ
ਗੱਡੀ ਗੱਡੀ ਹੋਰਨ ਮਾਰਦੀ।
ਉਹ ਉੱਪਰ ਖੜਿਆ ਕੋਈ, ਉਹ ਖੜਿਆ
ਹੈਂ
ਨਹੀਂ, ਗੱਡੀ ਹੋਰਨ ਮਾਰਦੀ।
ਉੱਪਰ।
ਕਿੱਥੇ
ਕਿੱਥੇ?
ਉਹ ਦੇ।
ਉਹ ਚਿੱਲਾ ਜੀ ਚ ਉਹਦੇ ਉਹਦੇ ਉਹਦੇ
ਉਹਦਾ ਚਾਚੂ ਹੈ ਉੱਪਰ।
ਉਹ ਦੇਖਦਾ ਵੀ ਇਹਨੂੰ ਕੌਣ ਆਇਆ ਹੁਣ ਦਿੱਲੀ ਉਹ ਵੀ ਝੰਡੇ ਕੋਲ ਸੋਹਣੀ ਅੱਲਾ ਪਾਇਆ ਹੈ।
ਕਿੱਥੇ ਹੈਂ?
ਪੱਥਰ ਪੁੱਥਰ ਤਾਂ ਲੱਗੇ ਗਏ ਨਾ।
ਹਾਂ।
ਕਾਕੂ ਨੇ ਤਾਂ ਡਰਾਏ ਦੇ ਕੇ ਨਾ, ਮੈਂ ਕਿਹਾ ਕੋਈ ਪੱਥਰ ਪੁੱਥਰ ਰੋਡ ਤੇ ਉੱਤੇ ਤੇ ਔਖਾ ਹੋ ਜਾਣਾ, ਕਹਿੰਦਾ ਮੈਂ ਤਾਂ ਉੱਠੇ ਜਾਵਾਂ ਬਾਈ ਫਿਰ ਇੱਧਰ ਨੂੰ।
ਆਹੋ ਵੀ ਗਿੱਜੇ ਹੋਏ ਆ।
ਉਸ ਤਰ੍ਹਾਂ ਪੈਣੀਆਂ ਕਰਨ ਮੇਰਾ ਹੱਥ ਖਾਲੀ ਇਹ ਕਹਿੰਦੀ ਉਲਝ ਜਾਣੇ ਨੇ।
ਕਿੱਥੇ ਮਨ ਤਾਂ ਹੁਣ ਤੱਕ ਨਹੀਂ ਦਿਖਿਆ ਬੰਦਾ। ਅੱਛਾ, ਉਹ ਹੈ ਜੀ ਉੱਪਰ, ਇਹ ਹੈ ਚੀਲਾਂ ਕੋਲ, ਇਹ ਹੈ ਬੰਦਾ।
ਇਹ ਤੇ ਉਹ ਨਹੀਂ ਹੋਣਾ ਨਾ ਸਿਮਰਨ।
ਕਿਆ ਲੱਗੀ ਤੈਨੂੰ?
ਠੀਕ ਹੈ, ਠੀਕ ਹੈ, ਠੀਕ ਹੈ।
ਸੱਚੀ ਲੱਗ ਗਈ ਪਾ ਕੇ। ਬਾਅਦ ਚ ਪਤਾ ਕਿ ਚੂੜੀ
ਆਈ ਬਾਲੇ ਸਿੱਧੀਆਂ।
ਐ ਨਹੀਂ ਪੈਂਦੀ ਆ ਚੂੜੀ।
ਐ ਨਹੀਂ ਪੈਣੀ ਹੈਗੀ, ਇਹ ਖੇਲਣੇ ਵਾਲਾ ਹੁੰਦਾ ਏ ਉਹ ਉਹਨਾਂ।
ਬਾ ਨਿਆਣੇ ਅਸੀਂ ਖੇਲਦੇ ਜੀ ਇਹਦੇ ਗੱਲ।
ਮੈਂ ਤਾਂ ਸੋਚਿਆ ਮੈਂ ਚੂੜੀਆਂ ਹੀ ਪਾ ਲੂੰਗੀ ਚਾਰ
ਹਾਂ, ਪਾ ਲੈ, ਪਾ ਲੈ ਚਾਚੀ।
ਇਹ ਪਾਉਂਦੀਆਂ।
ਪਹਿਲਾਂ ਬੇਲ ਚੂੜੀਓ ਤਾਂ ਚੱਲਦੀ ਸੀ।
ਹਾਂ, ਇਹ ਚੱਲੀਆਂ ਜੀ, ਉਹੀ ਹੈ ਇਹ।
ਆਹੋ, ਠੀਕ ਆ।
ਨਿਆਣਿਆਂ ਨੇ ਹੁਣ ਖਿਲਾਰ ਬਣਾਤੀ ਬਸ, ਹੈ ਤਾਂ ਉਹੀ ਚੀਜ਼ ਹੈ
ਚੂੜੀਆਂ ਹੀ ਆ ਇਹ ਤਾਂ ਨਿਆਣਿਆਂ ਨੂੰ ਜਾਣ ਕੇ
ਕੀ ਆ
ਇਹ।
ਆ ਤਾਂ ਪਤਾ ਨੀ ਕਿਸ ਤਰ੍ਹਾਂ ਦੇਖੀ, ਇਹ ਐ ਜੇ ਕਰਕੇ ਐ
ਮਸ਼ੀਨ ਦੀ ਕਿਆ ਦਾਣੇ ਦੀ
ਲੈ ਲਓ ਜੀ, ਇੱਧਰ ਕੁੜੀ ਲੱਗੀ ਵੀ ਕੁਛ ਆਪਣਾ।
ਕਰਦਾ ਇਹਨੂੰ, ਪਤਾ ਨੀ ਹੈ ਨਾ।
ਠੀਕ ਹੈ, ਨਿਆਣੇ ਨੂੰ ਕੁਛ ਦੇ ਦੇਵੇ ਨਾ, ਨਿਆਣਾ ਬਿਜੀ ਰਹਿੰਦਾ ਇੱਕਣਾ।
ਦੇ ਦਾਣੇ ਦੀ ਕਿਆ
ਦੇਖੋ ਕਿਆ ਬਣਾ ਰਹੀ ਇਹ ਨਾ, ਆਪਣਾ ਸੈੱਟ ਲੈ ਕੇ ਆਈ ਹੈ ਜੀ।
ਐ ਨਹੀਂ ਐ
ਆਹ ਬੈਗ ਜਿਹਾ ਇਹਨੇ ਪੂਰਾ ਤਿਆਰ ਕਰਿਆ ਪਤਾ, ਹੁਣ ਇਹਨੇ ਕੱਢ ਲਿਆ, ਹੁਣ ਬਣਾਉਣ ਲੱਗੀ ਵੀ ਕੁਛ। ਹਾਂ ਹੈ ਜੀ, ਕੰਮ ਲਾਤੀ, ਚੱਲ ਵਧੀਆ ਗੱਲ ਹੈ।
ਕੰਮ ਲਾਤੀ ਜੀ।
ਬਣਾ ਕੇ ਦਿਖਾਈ ਬਾਈ ਬੁੱਗੇ ਸਾਨੂੰ, ਹੈ ਕਿਆ ਬਣਾਊਗੀ ਬਾਈ।
ਆਹ ਨਾ ਜੇ ਹੁਣ ਤਾਂ ਹਾਲ ਤੇ ਬਾਅਦ ਪੈਣਾ
ਨਹੀਂ ਤਾਂ ਨਹੀਂ ਐ ਨਾ ਸੇਲੂਆਂ ਨੂੰ ਕਰਨ ਦੀ ਬਾਂਹ ਦੇਖ ਲਈ ਨਾ, ਕਹਿੰਦੀ ਆਹ ਕਿਆ ਹੋਇਆ ਕਰਨ, ਕਹਿੰਦਾ ਛੇਲ ਉਹ ਬੱਕਰੀ ਨੇ ਵੱਢੀ।
ਗਰਮੀ ਨੂੰ ਕੱਢ ਕੇ ਰੱਖਣਾ ਵਿੱਚ ਨੂੰ ਪੀਣਾ ਪੈਂਦਾ।
ਕਹਿੰਦੇ ਮੈਂ ਹੁਣ ਨਹੀਂ ਮੈਂ ਉਹਨਾਂ ਦੇ ਲਾਗ ਜਾਂਦੀ ਵੀ ਬੱਕਰੀਆਂ ਵੱਢ ਵੜਦੀਆਂ,
ਬਾਬਾ ਫਿਰ ਦੂਈ ਵਾਰੀ ਬਣਾ ਦੇ ਫਿਰ।
ਹਾਂ, ਜਦੀ ਪੀਣਾ ਪੈਂਦਾ, ਜੇ ਲੈਣਾ ਲੈ ਲਓ।
ਹਾਂ, ਜਵਾਨੀ ਬਾਤ
ਨਾ, ਮੈਂ ਤਾਂ ਲੈਣਾ ਬਸ ਇੱਕ ਲੱਖ।
ਬਾਅਦ ਚ ਤਾਂ ਹੋ ਜਾਂਦਾ ਆ।
ਖਤਮ ਕਰੋ ਇਹਨੂੰ ਤੇ ਬੇਕਾਰ ਹੋ ਜਾਣਾ ਉਸ ਟਾਈਮ।
ਹਾਂ, ਤੇ ਚਲੋ ਠੀਕ ਹੈ ਜੀ, ਮੈਂ ਵੀ ਕਰਾਂ ਮਾੜਾ ਇੰਜੋਏ।
ਇਹ ਉਹ ਹੈ।